ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਤਿੰਨ ਪਿੰਡ, ਇੱਕ ਨਹੀਂ ਦੋ ਨਹੀਂ ਬਲਕਿ ਤਿੰਨ ਪਿੰਡ ਹੀ ਇਹ ਜਿਹੜੀ ਵੀਡੀਓ ਦੇ ਵਿੱਚ ਆਪਾਂ ਦੇਖ ਪਾ ਰਹੇ ਹਾਂ ਕਿ ਲਿਖਿਆ ਹੋਇਆ ਸਾਡਾ ਪਿੰਡ ਵਿਕਾਊ ਹੈ। ਇੱਥੇ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਿੰਡ, ਤਿੰਨੋਂ ਪਿੰਡਾਂ ਨੇ ਇਹ ਚੀਜ਼ ਲਿਖੀ ਹੈ ਕਿ ਸਾਡੇ ਜਿਹੜੇ ਪਿੰਡ ਨੇ ਉਹ ਵਿਕਾਊ ਨੇ। ਕੀ ਇਹ ਪੂਰਾ ਮਸਲਾ ਜਾਣਦੇ ਆ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ ਤੋਂ। ਬਹੁਤ-ਬਹੁਤ ਸਵਾਗਤ ਹੈ ਸਰ।
ਧੰਨਵਾਦ ਹਿਮਾਂਸ਼ੂ, ਧੰਨਵਾਦ।
ਹਾਂਜੀ ਸਰ, ਇਹ ਜਿਹੜੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਸੋਸ਼ਲ ਮੀਡੀਆ ਤੇ, ਜਿਸ ਦੇ ਵਿੱਚ ਆਪਾਂ ਦੇਖ ਪਾ ਰਹੇ ਹਾਂ ਕਿ ਪਿੰਡ ਵਿਕਾਊ ਨੇ ਲਿਖਿਆ ਹੋਇਆ ਸਾਫ਼ ਤੌਰ ਤੇ, ਕੀ ਕਹਿਣਾ ਚਾਹੋਗੇ?
ਬਿਲਕੁਲ ਹਿਮਾਂਸ਼ੂ, ਮੈਂ ਕੱਲ ਵੀਡੀਓ ਆਪਣਾ Facebook ਦੇਖ ਰਿਹਾ ਸੀ ਤਾਂ ਕੱਲ ਮੇਰੇ ਸਾਹਮਣੇ ਵੀਡੀਓ ਆਉਂਦੀ ਹੈ ਜੋ ਕਿ ਕੁਲਵੀਰ ਮੁਸ਼ਕਾਬਾਦ ਜਿਹੜਾ ਪਿੰਡ ਵਿਕਾਊ ਨੇ ਉਹਨਾਂ ਦਾ ਇੱਕ ਨਾਗਰਿਕ ਹੈ ਜਿਹਦੇ ਵੱਲੋਂ ਪਾਈ ਗਈ ਸੀਗੀ।
ਹੂੰ ਜੀ ਹੂੰ ਜੀ ਹੂੰ ਹੂੰ
ਉਸ ਵੀਡੀਓ ਦੇ ਵਿੱਚ ਘਰ ਘਰ ਦੇ ਉੱਪਰ ਲੱਗੇ ਹੋਏ ਪਰਚੇ ਦਿਖਾਏ ਜਾ ਰਹੇ, ਮੇਰਾ ਘਰ ਵਿਕਾਊ ਹੈ, ਮੇਰਾ ਘਰ ਵਿਕਾਊ ਹੈ।
ਜੀ ਹੂੰ
ਤੇ ਨਾਲ ਹੀ ਫਿਰ ਉਸ ਵੀਡੀਓ ਦੇ ਵਿੱਚ ਉਸਨੇ ਦੱਸਿਆ ਕਿ ਸਾਡਾ ਜਿਹੜਾ ਪੂਰਾ ਪਿੰਡ ਹੈਗਾ ਉਹ ਵਿਕਾਊ ਹੈਗਾ।
ਹੂੰ ਹੂੰ ਜੀ
ਤੇ ਉਸ ਤੋਂ ਬਾਅਦ ਚਿੰਤਾ ਜੀ ਜਾਗੀ, ਕਿਉਂਕਿ ਖਬਰਾਂ ਕਰਦੇ ਆਪਾਂ ਰੋਜ਼ਾਨਾ, ਜਿੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈਗਾ, ਤੇ ਪੰਜਾਬ ਦੇ ਵਿੱਚੋਂ ਜੇ ਪੂਰੇ ਦੇ ਪੂਰੇ ਪਿੰਡ, ਇੱਕ ਨਹੀਂ ਬਲਕਿ ਤਿੰਨ ਦੇ ਤਿੰਨ ਪਿੰਡ ਜੇ ਵਿਕਾਊ ਹੋ ਜਾਣ ਤਾਂ ਫਿਰ ਚਿੰਤਾ ਤਾਂ ਬਣਦੀ ਹੈ।
ਹੂੰ ਹੂੰ ਜੀ ਹੂੰ ਤਿੰਨ ਤਿੰਨ ਪਿੰਡ ਜੀ ਹੂੰ
ਇਸ ਦੇ ਲਈ ਅਸੀਂ ਜਿਹੜਾ ਹੈਗਾ ਲਗਾਤਾਰ ਕੋਸ਼ਿਸ਼ ਕਰ ਰਹੇ Aone Punjabi Tv ਦੇ ਇਸ ਮਾਧਿਅਮ ਦੇ ਰਾਹੀਂ, ਜਿਵੇਂ ਕਿ ਤੁਸੀਂ ਇਸ ਵਿਸ਼ੇ ਨੂੰ ਲਿੱਤਾ ਹੈਗਾ, ਤਾਂ ਉਹ ਤਸਵੀਰਾਂ ਵੀ ਸਾਡੇ ਕੋਲ ਆਈਆਂ ਨੇ ਜਿਹਦੇ ਵਿੱਚ ਪੂਰਾ ਪਿੰਡ ਜਿਹੜਾ ਹੈਗਾ ਬੈਨਰ ਲੈ ਕੇ ਖੜਾ ਹੈ।
ਜੀ ਬਿਲਕੁਲ ਹੂੰ ਹੂੰ
ਉਹਨੇ ਲਿਖਿਆ ਹੋਇਆ ਕਿ ਸਾਡੇ ਪਿੰਡ ਵਿਕਾਊ ਨੇ, ਇੱਕ ਨਹੀਂ ਸਾਡੇ ਪਿੰਡ ਦਾ ਮਤਲਬ ਕਈ ਪਿੰਡ ਹੋ ਗਏ, ਕਈ ਪਿੰਡ ਵਿਕਾਊ ਹੈਗੇ ਨੇ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਹੈਗਾ ਮੁਸ਼ਕਾਬਾਦ, ਫਿਰਨੀਆਂ ਤੇ ਟਪਰੀਆਂ, ਤਿੰਨ ਪਿੰਡ ਜਿਹੜੇ ਸਮਰਾਲਾ ਦੇ ਨੇੜੇ ਦੇ ਦੱਸੇ ਜਾਂਦੇ ਨੇ।
ਵਿਕਾਊ ਨੇ ਹੂੰ ਕਈ ਪਿੰਡ ਜੀ ਹੂੰ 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 ਜੀ ਜੀ ਬਿਲਕੁਲ
ਇਹ ਸਭ ਦੇ ਵਿੱਚ ਜਿਹੜੇ ਸ਼ਖਸ ਨੇ ਵੀਡੀਓ ਪਾਈ ਹੈ ਉਹ ਸ਼ਖਸ ਨੂੰ ਵੀ ਮੈਂ ਸੰਪਰਕ ਕੀਤਾ ਤੇ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਨਾਲ ਵੀ ਗੱਲਬਾਤ ਹੋ ਜਾਵੇ ਕਿ ਆਖਿਰਕਾਰ ਪੂਰੀ ਗੱਲਬਾਤ ਹੈ ਕੀ ਹੈ, ਕਿਸ ਤਰ੍ਹਾਂ ਉਹ ਜਿਹੜਾ ਹੈਗਾ ਆਪਣੇ ਪਿੰਡ ਨੂੰ ਵਿਕਾਊ ਦੇ ਜਿਹੜੇ ਪੋਸਟਰ ਲਗਾ ਰਹੇ ਨੇ, ਕਿਸ ਤਰ੍ਹਾਂ ਉਹ ਜਿਹੜਾ ਇੱਕ ਘਰ-ਬਾਰ ਹੁੰਦਾ ਹੈਗਾ, ਹਰੇਕ ਵਿਅਕਤੀ ਪੂਰੇ ਜੀਵਨ ਦੀ ਪੂੰਜੀ ਲਗਾ ਕੇ ਘਰ-ਬਾਰ ਬਣਾਉਂਦਾ, ਲੇਕਿਨ ਉਸ ਨੂੰ ਵਿਕਾਊ ਲਗਾ ਦਿੰਦਾ ਹੈ।
ਜੀ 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 ਬਿਲਕੁਲ ਹੂੰ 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 ਹੂੰ
ਸਾਡੇ ਨਾਲ ਕੁਲਵੀਰ ਮੁਸ਼ਕਾਬਾਦ ਜੀ ਹੈਗੇ ਨੇ, ਇਸੇ ਪਿੰਡ ਦੇ ਨਾਗਰਿਕ, ਜਿਨ੍ਹਾਂ ਨੇ ਵੀਡੀਓ ਪਾਈ ਸੀਗੀ।
ਜੀ ਬਿਲਕੁਲ ਹੂੰ ਜੀ
ਕੁਲਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Aone Punjabi Tv ਦੇ ਉੱਪਰ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਦਰਸ਼ਕ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ
ਕੁਲਵੀਰ ਜੀ, ਬੜਾ ਮਨ ਦੁਖੀ ਹੋਇਆ ਜਦੋਂ ਮੈਂ ਰਾਤ ਵੇਲੇ ਤੁਹਾਡੀ Facebook ਉੱਪਰ ਉਹ ਵੀਡੀਓ ਦੇਖ ਰਿਹਾ ਸੀਗਾ ਜਿਹਦੇ ਉੱਪਰ ਘਰ
ਹੂੰ
ਜੀ
ਘਰ ਦੇ ਬਾਹਰ ਲੱਗਿਆ ਹੋਇਆ ਪੋਸਟਰ, ਜਿਹੜਾ ਹਾਲਾਂਕਿ ਦੇਖਣ ਨੂੰ ਤਾਂ ਛੋਟਾ ਜਿਹਾ ਇੱਕ ਕਾਗਜ਼ ਦਾ ਟੁਕੜਾ ਸੀ, ਪਰ ਉਹਦੇ ਉੱਪਰ ਲਿਖੀਆਂ ਹੋਈਆਂ ਜਿਹੜੀਆਂ ਲਾਈਨਾਂ ਸੀਗੀਆਂ, ਮੇਰਾ ਘਰ ਵਿਕਾਊ ਹੈ।
ਹੂੰ
ਜਿਸ ਵਿਅਕਤੀ ਨੇ ਘਰ ਬਣਾਉਣਾ ਹੁੰਦਾ ਪੂਰੀ ਜ਼ਿੰਦਗੀ ਦੀ ਪੂੰਜੀ ਲਗਾ ਦਿੰਦਾ, ਪਰ ਘਰ ਵਿਕਾਊ ਲਿਖਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਜੀ ਜੀ
ਕਿਹੜੀਆਂ ਮਜਬੂਰੀਆਂ ਹੁੰਦੀਆਂ ਹੋਣਗੀਆਂ ਉਸ ਵਿਅਕਤੀ ਦੀਆਂ, ਪਰ ਘਰ ਤਾਂ ਘਰ, ਉਸ ਤੋਂ ਅੱਗੇ ਮਨ ਹੋਰ ਦੁਖਿਆ ਜਦੋਂ ਤੁਸੀਂ ਕਿਹਾ ਮੇਰਾ ਪਿੰਡ ਵਿਕਾਊ ਹੈ।
ਜੀ
ਅੱਜ ਦੀ ਤਸਵੀਰ ਦੇਖੀ ਹੋਰ ਜ਼ਿਆਦਾ ਦਿਲ ਦੁਖੀ ਹੋਇਆ, ਤੁਸੀਂ ਕਿਹਾ ਕਿ ਸਾਡੇ ਪਿੰਡ ਵਿਕਾਊ ਨੇ, ਯਾਨੀ ਕਿ ਤਿੰਨ ਪਿੰਡਾਂ ਦੀ ਗੱਲ ਕਰਤੀ, ਐਡਾ ਵੱਡਾ ਕਦਮ ਕਿਉਂ ਚੱਕਣਾ ਪੈ ਰਿਹਾ?
ਜੀ ਜੀ।
ਜੀ ਦੇਖੋ ਜੀ, ਗੱਲ ਇਹ ਹੈ ਵੀ ਸਾਡੇ ਪਿੰਡ ਦੇ ਵਿੱਚ ਇੱਕ ਸਾਡੇ ਹੀ ਪਿੰਡ ਦਾ ਵਿਅਕਤੀ ਜੋ ਦਿੱਲੀ 'ਚ ਨੌਕਰੀ ਕਰਦਾ ਸੀ,
ਹੂੰ
ਜੀ
ਉਹਨੂੰ ਸਬਸਿਡੀ ਦੇ ਲਾਲਚ 'ਚ ਕੋਈ ਸਰਕਾਰ ਨੇ ਦੇਖੀ ਹੋਣੀ ਆ ਮਾੜੀ ਮੋਟੀ ਕਿ ਭਾਈ ਆਹ ਫੈਕਟਰੀ ਲਾ ਲਾ ਤੇ ਇਹਦੇ ਵਿੱਚ ਸਬਸਿਡੀ ਬਹੁਤ ਆ
ਜੀ
ਜੀ।
ਜੀ ਜੀ
ਤੇ ਤੈਨੂੰ ਪੈਸਾ ਹੀ ਪੈਸਾ ਹੋ ਜਾਊਗਾ ਤੇ ਤੇਰੇ ਕੋਲ ਆਪਣੇ ਪਿੰਡ ਦੀ ਕੋਈ ਜ਼ਮੀਨ ਜਮੂਨ ਹੈਗੀ,
ਹੂੰ
ਹੂੰ
ਉੱਥੇ ਲਾ ਲਾ ਪ੍ਰੋਜੈਕਟ। ਉਹਨੇ ਬਿਨਾਂ ਸੋਚੇ ਸਮਝੇ ਸਾਡੇ ਪਿੰਡ ਦੇ ਵਿੱਚ ਫੈਕਟਰੀ ਲਾਉਣੀ ਸ਼ੁਰੂ ਕਰਤੀ,
ਹੂੰ
ਜੀ
ਜੋ ਸਰਕਾਰ ਇੱਕ ਪੈਸੇ ਦੇ ਲਾਲਚ 'ਚ, ਜੋ ਕਿ ਇੱਕ ਗੈਸ ਕੈਮੀਕਲ ਆ, ਗੰਦ ਕੂੜਾ ਸਾੜ ਕੇ ਇਹ ਜਿਹੜੀ ਫੈਕਟਰੀ ਆ ਉਹ ਚੱਲਣੀ ਆ, ਉਹ ਲੱਗਣੀ ਆ।
ਹੂੰ ਜੀ
ਹੂੰ
ਤੇ ਉਹਦੇ ਕਰਕੇ ਸਾਡੇ ਪਿੰਡ ਦੇ ਜਿਹੜੇ ਲੋਕ ਨੇ, ਤਿੰਨ ਪਿੰਡਾਂ ਨੇ, ਉਹ ਅੱਜ ਵਿਕਾਊ ਦੀ ਕਤਾਰ ਤੇ ਆ ਗਏ, ਕਿਉਂਕਿ ਵੀਹ ਸਾਲ ਬਾਅਦ ਜਾਂ ਪੰਦਰਾਂ ਸਾਲਾਂ ਬਾਅਦ ਅਸੀਂ ਇਹ ਸਟੈਪ ਚੱਕੀਏ ਕਿ ਸਾਡੇ ਲੋਕ ਮਰ ਰਹੇ ਨੇ, ਬਿਮਾਰੀਆਂ ਲੱਗ ਜਾਣ ਤੇ ਸਾਡੇ ਪਿੰਡ ਦੇ ਲੋਕ ਕਮਜ਼ੋਰ ਹੋ ਜਾਣ,
ਹੂੰ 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 ਹੂੰ
ਹੂੰ
ਉਦੋਂ ਅਸੀਂ ਵੇਚ ਕੇ ਜਾਈਏ। ਉਸ ਤੋਂ ਪਹਿਲਾਂ ਹੀ ਅਸੀਂ ਹੁਣੇ ਵਿਚਾਰ ਕਰ ਲਏ ਕਿ ਅਸੀਂ ਉਸ ਤੋਂ ਪਹਿਲਾਂ ਹੀ ਚੱਲੋ ਜੇ ਫੈਕਟਰੀ ਪ੍ਰਸ਼ਾਸਨ ਨਹੀਂ ਚੱਕਦਾ।
ਜੀ।
ਅਹ ਕੁਲਵੀਰ ਜੀ, ਤੁਸੀਂ ਕਿਹਾ ਕਿ ਸਰਕਾਰਾਂ ਨੇ ਅਨੁਮਤੀ ਦੇ ਦਿੱਤੀ ਉਹਨੂੰ ਫੈਕਟਰੀ ਲਗਾਉਣ ਦੀ, ਸੂਬਾ ਸਰਕਾਰ ਨੇ ਫੈ- ਅਨੁਮਤੀ ਦਿੱਤੀ ਹੈ ਜਾਂ ਕੇਂਦਰ ਸਰਕਾਰ ਨੇ? ਕਿਉਂਕਿ ਸੂਬਾ ਸਰਕਾਰ ਦੀ ਗੱਲ ਕਰੀਏ ਤਾਂ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਪਰ ਪੰਜਾਬ 'ਚ ਤਾਂ ਪਿੰਡ
ਹੂੰ
ਜੀ
ਵਿਕਾਊ ਕਰਤੇ ਤੁਸੀਂ।
ਜੀ ਜੀ ਉਹਦਾ ਕਾਰਨ ਇਹ ਹੈ ਜੀ, ਇਹ ਸੈਂਟਰ ਦਾ ਪ੍ਰੋਜੈਕਟ ਹੋਣਗੇ ਜੀ, ਪਰ ਪੰਜਾਬ ਸਰਕਾਰ ਦੀ ਸਹਿਮਤੀ ਨਾਲ ਲੱਗ ਰਹੇ ਨੇ ਤੇ ਵੀ ਅਸੀਂ ਇਹ ਪ੍ਰੋਜੈਕਟ ਲਾਉਣੇ ਨੇ ਗੈਸਾਂ ਗੂਸਾਂ ਵਾਲੇ, ਬਾਇਓ ਗੈਸ ਜਾਂ ਪਤਾ ਨਹੀਂ ਕਿਹੜੀਆਂ ਗੈਸਾਂ ਬਣਨੀਆਂ ਨੇ ਇੱਥੇ, ਤੇ ਜਿਹਦੇ ਕਾਰਨ ਕਰਕੇ।
ਜੀ। ਹੂੰ ਜੀ
ਪਰ ਸਾਡਾ ਜਿਹੜੀ ਬੈਲਟ ਆ, ਜਿਹੜੀ ਅਸੀਂ ਪਿੰਡ ਸਾਡੇ ਮੁਸ਼ਕਾਬਾਦ, ਖੀਰਨੀਆਂ, ਟੱਪਰੀਆਂ ਜਾਂ ਇਹ ਸਾਡੀ ਪੂਰੀ ਬੈਲਟ ਆ, ਗ੍ਰੀਨਰੀ ਬੈਲਟ ਆ, ਪੂਰੀ ਗ੍ਰੀਨ ਬੈਲਟ ਕਹਿੰਦੇ ਨੇ ਇਹਨੂੰ।
ਹੂੰ
ਇੱਥੇ ਸਬਜ਼ੀਆਂ ਭਾਜੀਆਂ ਦਾ ਹੀ ਪ੍ਰੋਸੈਸ ਚੱਲਦਾ, ਕੰਮ ਚੱਲਦਾ,
ਹੂੰ
ਜੀ
ਤੇ ਇਹਦੇ ਇਹ ਪੂਰੇ ਪੰਜਾਬ ਨੂੰ ਸਬਜ਼ੀ ਭਾਜੀ, ਆਲੂ ਖਾਸ ਕਰਕੇ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈਗੇ ਨੇ।
ਹੂੰ
ਇੱਥੇ ਬਹੁਤ ਸਾਰੇ ਕੋਲਡ ਸਟੋਰ ਬਣੇ ਨੇ, ਹੋਰ ਬਹੁਤ ਕੁਝ ਬਣਿਆ ਹੋਇਆ ਜਿਹਦੇ ਅਸੀਂ ਲਵਾਉਣ ਤੇ ਬੜੀ ਖੁਸ਼ੀ ਮਹਿਸੂਸ ਕਰਦਾ।
ਅ ਮੇਰੇ ਜੇਕਰ ਮੈਂ ਗਲਤ ਨਹੀਂ ਹੈਗਾ ਤਾਂ ਜੇਕਰ ਮੈਂ ਗਲਤ ਨਹੀਂ ਹੈਗਾ ਕੁਲਵੀਰ ਜੀ, ਜਦੋਂ ਖੰਨੇ ਤੋਂ ਸਮਰਾਲੇ ਵੱਲ ਜਾਂਦੇ ਹੋ ਉਦੋਂ ਰਾਹ ਚ ਆਉਂਦੇ ਨੇ ਇਹ ਪਿੰਡ ਸਾਰੇ?
ਜੀ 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 ਨਹੀਂ, ਉਸ ਤੋਂ ਅੱਗੇ ਟੱਪ ਕੇ ਜੀ, ਸਮਰਾਲੇ ਤੋਂ ਮਾਛੀਵਾੜਾ ਵਾਲੇ ਰੋਡ ਤੋਂ ਪੈ ਕੇ ਸਾਰੀ ਗੜੀ ਦੇ ਪੁਲ ਤੋਂ ਲੈ ਕੇ ਚਮਕੌਰ ਤੱਕ ਇਹ ਸਾਰਾ ਹੀ ਇੱਕੋ ਪੱਟੀ ਚੱਲਦੀ ਆ।
ਜੀ ਜੀ
ਇਹ ਪੱਟੀ ਪੂਰੀ ਦੀ ਪੂਰੀ ਜਿਹੜੀ ਆ ਪਜਾਊਗਾ।
ਹੂੰ
ਇਹ
ਹੂੰ
ਜੀ।
ਰੇਤਲੀ ਜ਼ਮੀਨ ਆ, ਇੰਨੀ ਇੱਕ ਪਿਆਰੀ ਜ਼ਮੀਨ ਆ ਇਹਦੇ ਵਿੱਚ ਕਿ ਇੱਕ ਤਾਂ ਪਾਣੀ ਦਾ ਲੈਵਲ ਬਹੁਤ ਸੋਹਣਾ, ਪੈਂਤੀ ਚਾਲੀ ਫੁੱਟ ਤੇ ਸਾਡੇ ਪਾਣੀ ਦਾ ਲੈਵਲ ਆ, ਤੇ ਉਸ ਤੋਂ ਵਧੀਆ ਇੱਥੇ ਕੀ ਆ, ਹਰ ਤਰ੍ਹਾਂ ਦੀ ਸਬਜ਼ੀ ਰਹਿੰਦੀ ਆ ਤੇ ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫਸਲਾਂ ਲੈ ਸਕਦੇ ਹੋ ਤੁਸੀਂ ਇਸ ਮਿੱਟੀ 'ਚ।
ਜੀ ਹੂੰ ਯਾਨੀ ਕਿ
ਹੂੰ
ਜੀ
ਪੰਜਾਬ ਦੀ ਹੁਣ ਸਭ ਤੋਂ ਜੇ ਵਧੀਆ ਉਪ- ਉਪਜਾਊ ਜਗ੍ਹਾ ਕਹੀਏ, ਉਹਨੂੰ ਵੀ ਗਰਕ ਕਰਨ ਦੀ ਕਦ- ਅ, ਤਾਦਾਦ ਤੇ ਆ ਰਹੇ
ਇੱਥੇ ਕੋਸ਼ਿਸ਼ਾਂ ਹੋ ਰਹੀਆਂ ਨੇ ਜੀ।
ਬਿਲਕੁਲ ਜੀ, ਉਹਦੇ ਉਹਦੇ ਉਸ ਗੱਲ ਤੇ ਆ ਗਿਆ। ਤੇ ਉਸ ਦੇ ਨਾਲ ਨਾਲ ਲੋਕਾਂ ਦੇ ਉਹ ਚਲੋ ਜ਼ਮੀਨਾਂ ਤਾਂ ਖਤਮ ਕਰਨਾ ਕੋਈ ਚੱਕਰ ਨਹੀਂ,
ਹੂੰ
ਹੂੰ
ਉਹਦੇ ਨਾਲ ਜਨਜੀਵਨ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਿਹੜੇ ਲੋਕ ਇੱਕ ਵਧੀਆ ਤਰੀਕੇ ਨਾਲ ਸਬਜ਼ੀ, ਚੰਗੀ ਸਬਜ਼ੀ ਉਗਾ ਕੇ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਦਿੰਦੇ ਨੇ।
ਹੂੰ ਹੂੰ ਹੂੰ
ਹੂੰ
ਸਾਡੇ ਪਿੰਡ ਦੀ ਸਬਜ਼ੀ ਤਾਜ ਹੋਟਲ ਦੇ ਵਿੱਚ ਵੀ ਸਾਡੇ ਪਿੰਡੋਂ ਸਬਜ਼ੀ ਜਾਂਦੀ ਆ।
ਹੂੰ
ਇੱਥੇ ਇੰਨਾ ਮਸ਼ਹੂਰ ਪਿੰਡ ਮੁਸ਼ਕਾਬਾਦ ਆ ਸਬਜ਼ੀ ਚੁਗਾਉਣ ਵਾਸਤੇ ਕਿ ਸਪੈਸ਼ਲ ਸਾਰੀ ਤਾਜ ਹੋਟਲ ਦੇ ਵਿੱਚ ਜਾਂ ਬੜੇ ਬੜੇ ਰੈਸਟੋਰੈਂਟਾਂ 'ਚ ਜਾਂ ਵਿਦੇਸ਼ਾਂ ਦੇ ਵਿੱਚ ਟੌਪ ਦੀ ਸਬਜ਼ੀ ਜਿਹੜੀ ਖਰੀਦੀ ਜਾਂਦੀ ਉਹ ਮੁਸ਼ਕਾਬਾਦ ਤੋਂ ਖਰੀਦੀ ਜਾਂਦੀ ਹੈ ਜੀ।
ਹੂੰ ਜੀ ਕੁਲਵੀਰ ਜੀ, ਇਹ ਪ੍ਰੋਗਰਾਮ ਲਾਈਵ ਚੱਲ ਰਿਹਾ ਹੈਗਾ, ਤੁਹਾਡੇ ਕੋਲੋਂ ਮੈਂ ਇਹ ਪੁੱਛਣਾ ਚਾਹਾਂਗਾ ਕਿ ਅ, ਤੁਹਾਡੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਹਾਡੇ ਇਲਾਕੇ ਦੇ ਐਮ ਐਲ ਏ, ਤੁਹਾਡੇ ਇਲਾਕੇ ਦੇ ਜਿਹੜੇ ਵਜ਼ੀਰ ਨੇ ਜਾਂ ਅ, ਸਰਕਾਰ ਵੱਲੋਂ ਕੋਈ ਨੁਮਾਇੰਦਾ ਆ ਕੇ ਤੁਹਾਨੂੰ ਮਿਲਿਆ ਕਿ ਆਹ ਕਿਉਂ ਕਰ ਰਹੇ ਹੋ?
ਜੀ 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 ਨਹੀਂ ਜੀ, ਅਜੇ ਤੱਕ ਇਸ ਵਿਸ਼ੇ ਤੇ ਹੁਣ ਤੱਕ ਕੋਈ ਵੀ ਨਹੀਂ ਆਇਆ। ਦੇਖ ਲਓ, ਆਹ ਐਡੀ ਗੱਲ ਘਟਨਾ ਹੋਣ ਤੋਂ ਬਾਅਦ ਤੀਜੇ ਤੋਂ ਕੋਈ ਵੀ ਨਹੀਂ ਆ ਕੇ ਮਿਲਿਆ ਤੇ ਵੀ ਅਸੀਂ ਵਿਕਾਊ ਲਾਤੇ ਪਿੰਡ।
ਹੂੰ
ਹਾਂ, ਊਂ ਸਾਡੇ ਐਮ ਐਲ ਏ ਸਾਹਿਬ ਸਾਡੇ ਨਾਲ ਜਿਵੇਂ ਹਮਦਰਦੀ ਰੱਖਦੇ ਨੇ, ਉਹ ਹਮੇਸ਼ਾ ਕਹਿੰਦੇ ਨੇ ਜੀ ਮੈਂ ਤੁਹਾਡੇ ਨਾਲ ਆ, ਪਰ ਜਿਵੇਂ ਇੱਕ ਐਮ ਐਲ ਏ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ, ਠੋਕ ਕੇ ਵਿਰੋਧ ਕਰਨਾ ਚਾਹੀਦਾ ਕਿ ਅਸੀਂ ਤੁਹਾਡੇ ਪਿੰਡ 'ਚ ਭਾਈ ਜੀ ਕਿ ਕੁਝ ਵੀ ਹੋ ਜਾਵੇ ਅਸੀਂ ਇਹ ਫੈਕਟਰੀ ਨਹੀਂ ਲੱਗਣ ਦਿੰਦਾ, ਜੇ ਕੋਈ ਕੰਮ ਕਰਨਾ ਹੋਊਗਾ ਤੇ ਮੈਂ ਡੰਡੇ ਮਾਰ ਕੇ ਭਜਾਊਂਗਾ ਇੱਥੋਂ, ਜਾਂ ਅਸੀਂ ਪ੍ਰਸ਼ਾਸਨ ਉਹਨਾਂ ਨੂੰ
ਹੂੰ ਹੂੰ ਹੂੰ
ਹੂੰ
ਅੰਦਰ ਕਰੂਗਾ ਜੀ।
ਤੁਸੀਂ ਦੱਸਿਆ ਕਿ ਇਸ ਪ੍ਰੋਜੈਕਟ ਨੂੰ ਤੁਹਾਡੇ ਪਿੰਡ ਦੇ ਹੀ ਵਿਅਕਤੀ ਨੂੰ ਮਨਜ਼ੂਰੀ ਮਿਲੀ ਹੈ। ਕੀ ਉਹਨਾਂ ਮਹਾਂਪੁਰਸ਼ਾਂ ਦਾ ਨਾਮ ਜਾਣ ਸਕਦੇ ਆ ਕਿ ਕੌਣ ਨੇ ਜਿਹਨੇ ਪਿੰਡ ਬਾਰੇ ਨਹੀਂ ਸੋਚਿਆ ਤੇ ਸਿਰਫ ਪੈਸਿਆਂ ਬਾਰੇ ਸੋਚਿਆ?
ਜੀ ਇਹ ਸ਼ੇਰ ਸਿੰਘ ਦੇ ਪੁੱਤਰ ਨੇ, ਸ਼ੇਰ ਸਿੰਘ ਦੇ ਪੁੱਤਰ ਨੇ ਜੀ ਅਵਤਾਰ ਸਿੰਘ ਜੀ, ਤੇ ਇਹ ਆਪ ਤਾਂ ਇੱਥੇ ਰਹਿੰਦੇ ਨਹੀਂ, ਰਹਿੰਦੇ ਤਾਂ ਚੰਡੀਗੜ੍ਹ ਮੋਹਾਲੀ ਨੇ ਇਹ, ਤੇ ਪਰ ਇਹਨਾਂ ਦੀ ਜ਼ਮੀਨ ਇੱਥੇ ਹੈਗੀ ਸੀਗੀ ਤੇ ਉਸ ਜ਼ਮੀਨ ਦੇ ਵਿੱਚ ਇਹ ਫੈਕਟਰੀ ਲਾਉਣ ਲੱਗੇ।
ਜੀ ਜੀ ਜੀ
ਇਹਨਾਂ ਨੂੰ ਬਾਇ ਸੀਗਾ ਵੀ ਅਸੀਂ ਕਿਹੜਾ ਇੱਥੇ ਰਹਿਣਾ, ਅਸੀਂ ਤਾਂ ਚੰਡੀਗੜ੍ਹ ਰਹਿਣਾ, ਤੇ ਮਰਨਗੇ ਤਾਂ ਲੋਕ ਮਰਨਗੇ।
ਹੂੰ ਹੂੰ
ਤਾਂ ਇਸ ਕਿਉਂਕਿ ਇਹਨੂੰ ਪਿੰਡ ਨਾਲ ਹਮਦਰਦੀ ਵੀ ਹੈ ਨਹੀਂ, ਕਿਉਂਕਿ ਉਹਦਾ ਕਾਰਨ ਕੀ ਹੈ, ਕਿਉਂਕਿ ਇਹਦੀ ਰਿਹਾਇਸ਼ ਇੱਥੇ ਨਹੀਂ
ਜੀ
ਹੂੰ
ਹੈਗੀ, ਇਹ ਤਾਂ ਪੜ੍ਹਿਆ ਲਿਖਿਆ ਦਿੱਲੀ ਆ, ਸਾਰੇ ਉੱਧਰਲੇ ਪਾਸੇ ਹੀ ਹੋਇਆ, ਤੇ ਅੱਜ ਇਹਨੇ ਆਪਣੇ ਬੜਾ ਸਟੈਪ ਚੱਕ ਲਿਆ ਔਰ ਸਾਡੇ ਕਹਿਣ ਤੇ ਪਹਿਲੀ ਇੱਟ ਰੱਖਣ ਤੋਂ ਹੀ ਵਿਰੋਧ ਕਰਦੇ ਆ ਰਹੇ ਆ, ਪਰ ਇਸ ਬੰਦੇ ਨੇ ਕਿਸੇ ਦੀ ਸੁਣਵਾਈ ਨਹੀਂ ਕੀਤੀ, ਸਗੋਂ ਉਲਟਾ ਸਾਨੂੰ ਧਮਕੀਆਂ ਦਿੰਦਾ ਕਿ ਜੇ ਤੁਸੀਂ ਮੇਰੀ ਫੈਕਟਰੀ ਬੰਦ ਕਰੇਗੇ ਤਾਂ ਮੈਂ ਨਹਿਰ 'ਚ ਛਾਲ ਮਾਰ ਕੇ ਮਰ ਜਾਣਾ।
ਜੀ ਹੂੰ ਜੀ ਹੂੰ ਹੂੰ ਜੀ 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 ਨਹੀਂ, ਹੋ ਸਕਦਾ ਉਹਨਾਂ ਦੇ ਵੱਡੇ ਪੈਸੇ ਲੱਗੇ ਹੋਣ, ਇਸ ਕਰਕੇ ਉਹਨਾਂ ਨੂੰ ਇਹ ਕਹਿਣਾ ਪੈਂਦਾ ਹੋਏਗਾ ਤੁਹਾਨੂੰ।
ਨਹੀਂ ਜੀ, ਦੇਖੋ ਪੈਸੇ ਲੱਗ ਗਏ ਸੀ ਤਾਂ ਪਹਿਲੇ ਪਹਿਲੀ ਇੱਟ ਰੱਖਣ ਤੇ ਹੀ ਸ਼ੁਰੂ ਕਰਤੀ ਸੀ ਗੱਲ, ਕਹਿਤੀ ਸੀ ਵੀ ਨਾ ਰੱਖੋ।
ਜੀ
ਇਹ ਤਾਂ ਅਖੀਰ ਨੂੰ ਅੱਜ ਦੋ ਸਾਲ ਹੋ ਗਏ ਇਹਨਾਂ ਗੱਲਾਂ ਨੂੰ, ਤਦ ਜਾ ਕੇ ਸਾਨੂੰ ਅੱਜ ਇਸ ਲੈਵਲ ਤੱਕ ਪਹੁੰਚਣਾ ਪੈ ਰਿਹਾ ਕਿ ਸਾਨੂੰ ਆਪਣਾ ਪਿੰਡ ਵਿਕਾਊ ਤੱਕ ਜਾਣਾ ਪੈ ਗਿਆ। ਪਹਿਲਾਂ ਦੋ ਸਾਲ ਤਾਂ ਅਸੀਂ ਉਹਦੇ ਨਾਲ ਪੂਰੀ ਬੈਠ ਕੇ ਟੇਬਲਾਂ ਦੇ ਉੱਤੇ ਗੱਲਬਾਤ ਕਰਦੇ ਰਹੇ ਹਾਂ, ਅਸੀਂ ਇੱਥੇ ਪਿੰਡਾਂ ਦੇ ਵਿੱਚ ਇਕੱਠ ਕਰਦੇ ਰਹੇ ਹਾਂ, ਪਰ
ਹੂੰ ਹੂੰ
ਹੂੰ
ਉਹ ਬੰਦੇ ਦੇ ਕੰਨਾਂ ਦੇ ਵਿੱਚ ਜਮਾਂ ਹੀ ਜੂੰ ਨਹੀਂ ਸਰਕੀ ਜੀ।
ਤੁਸੀਂ ਕਹਿ ਰਹੇ ਹੋ ਦੋ ਸਾਲ ਹੋ ਗਏ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਇਸ ਗੱਲ ਦੇ ਉੱਪਰ। ਹੁਣ ਤੱਕ ਕਿਹੜੇ ਕਿਹੜੇ ਮੰਤਰੀ, ਕਿਹੜੇ ਕਿਹੜੇ ਐਮ ਐਲ ਏ ਕੋਲੇ ਤੁਸੀਂ ਆਪਣੀ ਗੱਲ ਲੈ ਕੇ ਗਏ ਹੋ?
ਜੀ ਨਹੀਂ, ਅਸੀਂ ਸਾਰੇ ਪੰਜਾਬ ਦੇ ਹਰ ਜਗ੍ਹਾ ਤੇ ਅਸੀਂ ਪਹੁੰਚ ਕੀਤੀ ਹੈ ਜੀ, ਹਰ ਮਿਨਿਸਟਰ ਹਰ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰ ਚੁੱਕੇ ਹਾਂ, ਯਤਨ ਕਰ ਚੁੱਕੇ ਹਾਂ ਆਪਣੀ ਗੱਲ ਰੱਖਣ ਦੇ।
ਹੂੰ ਹੂੰ
ਹਰ ਇੱਕ ਸਾਡੇ ਨਾਲ ਆਸ਼ਵਾਸਨ ਦੇ ਕੇ ਸਾਨੂੰ ਮੋੜ ਦਿੰਦਾ ਵੀ ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਆ,
ਹੂੰ
ਹੂੰ
ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ, ਤੇ ਪਰ ਅਸੀਂ ਫੈਕਟਰੀ ਲੱਗਣ ਨਹੀਂ ਦਿਆਂਗੇ। ਪਰ ਉਹ ਕੰਮ ਕਦੇ ਬੰਦ ਨਹੀਂ ਹੋਇਆ। ਅਸੀਂ ਉਹ ਲੋਕ ਜਿਹੜੀ ਕੋਈ ਚੀਜ਼ ਆਉਂਦੀ ਆ ਅਸੀਂ ਉਹ ਰੋਕਦੇ ਹਾਂ, ਅਸੀਂ ਉਹ ਰੋਕਦੇ ਹਾਂ ਵੀ ਭਾਈ ਤੁਸੀਂ ਇੱਧਰ ਕਿੱਧਰ ਨੂੰ ਗੱਡੀ ਲੈ ਕੇ ਜਾਂਦੇ ਤਾਂ ਅਸੀਂ ਘੇਰਦੇ ਹਾਂ ਵੀ ਭਾਈ ਅਸੀਂ ਉੱਥੇ ਚੱਲਣ ਨਹੀਂ ਦੇਣੀ।
ਹੂੰ
ਰੋਜ਼ ਅਸੀਂ ਪ੍ਰਸ਼ਾਸਨ ਨੂੰ ਮੌਕੇ ਤੇ ਬੁਲਾ ਕੇ ਉਹਨਾਂ ਦਾ ਕੰਮ ਬੰਦ ਕਰਾਉਂਦੇ ਹਾਂ ਜੀ।
ਹੂੰ ਕੁਲਵੀਰ ਸਿੰਘ ਜੀ, ਤੁਸੀਂ ਕਹਿੰਦੇ ਕਿ ਅਸੀਂ ਆਪਣੇ ਸਿਰੇ ਤੋਂ ਕੰਮ ਕਰਵਾ ਕੰਮ ਬੰਦ ਕਰਵਾਉਂਦੇ ਹਾਂ, ਤੇ ਹੁਣ ਉਮੀਦ ਹੈਗੀ ਕਿ ਐਮਪੀ ਇਲੈਕਸ਼ਨ ਨੇੜੇ ਆ ਗਏ ਤੇ ਕੈਂਡੀਡੇਟ ਕਲੀਅਰ ਹੋ ਰਹੇ ਨੇ, ਤੁਹਾਡੇ ਇਲਾਕੇ ਤੋਂ ਕਿਹੜਾ ਕੈਂਡੀਡੇਟ ਆਇਆ, ਕੁਝ ਪਤਾ ਲੱਗਿਆ ਜੀ ਮੌਜੂਦਾ
ਹੂੰ
ਹਾਂਜੀ ਹਾਂਜੀ, ਕੋਈ ਕਾਂਗਰਸ ਤੋਂ ਕਾਂਗਰਸ ਤੋਂ ਤਬਦੀਲ ਹੋ ਕੇ ਆਮ ਆਦਮੀ ਪਾਰਟੀ ਦਾ ਜੀਪੀ ਸਿੰਘ ਕੋਈ ਹੈਗਾ ਜੀ, ਉਹ ਉਹਨੂੰ ਸਾਡੀ ਹਲਕੇ ਦੀ ਮਿਲੀ ਆ ਜੀ ਫਤਿਹਗੜ੍ਹ ਦੀ, ਕਿਉਂਕਿ ਹਲਕਾ ਸਾਡਾ ਫਤਿਹਗੜ੍ਹ ਪੈਂਦਾ।
ਸਰਕਾਰ ਤੋਂ? ਜੀ ਹੂੰ ਅੱਛਾ, ਫਤਿਹਗੜ੍ਹ ਚੋਂ ਪੈਂਦਾ, ਜੀਪੀ ਸਿੰਘ ਹੈਗੇ ਨੇ ਜੀ।
ਜੀ
ਜੀ ਜੀ ਜੀ ਜੀ ਜੀ ਜੀ
ਠੀਕ ਹੈ ਜੀ। ਤੇ ਉਹ ਪਹਿਲਾਂ ਕਾਂਗਰਸ ਦੇ ਵਿੱਚ ਸੀ ਕਿ ਹੁਣ ਆਮ ਆਦਮੀ ਪਾਰਟੀ 'ਚ ਨੇ, ਤਾਂ ਲੱਗਦਾ ਕਿ ਤੁਹਾਡੀ ਸੁਣਵਾਈ ਉੱਥੇ ਹੋਊਗੀ?
ਦੇਖੋ ਜੀ, ਅਸੀਂ ਆਪਣੇ ਵੱਲੋਂ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰਾਂਗੇ ਜੀ, ਸੁਣਵਾਈ ਹੋਊਗੀ ਕਿ ਨਹੀਂ ਹੋਊਗੀ ਇਹ ਤਾਂ ਪਤਾ ਨਹੀਂ ਜੀ।
ਜੀ।
ਜਿਵੇਂ ਅੱਜ ਦੀ ਤਸਵੀਰ ਦੇਖੀ ਹੈਗੀ ਆ, ਪੂਰਾ ਪਿੰਡ ਜਿਹੜਾ ਹੈਗਾ ਤਸਵੀਰ ਦੇ ਵਿੱਚ ਬੈਨਰ ਬੈਨਰ ਫੜ ਕੇ ਖੜਾ ਹੈ। ਤੂੰ ਇਸ
ਹੁਣ ਵੀ ਇਸ ਟਾਈਮ ਵੀ ਇਸ ਟਾਈਮ ਵੀ ਕਈ ਤਰ੍ਹਾਂ ਡੇਲੀ ਪੋਸਟ ਹੋਰ ਵਗੈਰਾ ਸਾਰੇ ਪੱਤਰਕਾਰ ਸਾਡੇ ਪਿੰਡ ਦੇ ਵਿੱਚ ਕਵਰੇਜ ਕਰ ਰਹੇ ਨੇ ਤੇ ਲਾਈਵ ਹੋਇਆ, ਸਾਰਾ ਪਿੰਡ ਇਕੱਠਾ ਜੀ ਇਸ ਟਾਈਮ ਵੀ।
ਜੀ
ਹੂੰ
ਬਿਲਕੁਲ ਬਿਲਕੁਲ ਜੀ। ਕੋਈ ਹੋਰ ਆਪਣੀ ਗੱਲ ਰੱਖ ਰੱਖਣਾ ਚਾਹੁੰਦਾ ਹੋਵੇ, ਕਿਉਂਕਿ ਕਈ ਵਾਰ
ਸੋ ਸਾਡੇ ਪਿੰਡ ਦੇ ਵਿੱਚ ਇੱਕ ਕੈਪਟਨ ਸਰਕਾਰ ਨੇ ਪੈਂਹਠ ਕਿੱਲੇ ਰਿਕੁਆਇਰ ਕਰਕੇ ਫੂਡ ਪ੍ਰੋਸੈਸਿੰਗ ਦਾ ਪ੍ਰੋਜੈਕਟ ਰੱਖਿਆ ਸੀਗਾ, ਉਹ ਚਾਲੂ ਨਹੀਂ ਹੋਇਆ ਤੇ ਜਿਹੜੀਆਂ ਮਾਰੂ ਪਾਣੀ ਦੀ ਧਰਤੀ ਨੂੰ ਵੀ ਖਤਮ ਕਰਨੀਆਂ ਨੇ ਤੇ ਸਾਡੇ ਵਾਤਾਵਰਨ ਨੂੰ ਵੀ ਖਤਮ ਕਰਦੇ ਨੇ, ਉਹ ਜਿਹੀਆਂ ਫੈਕਟਰੀਆਂ ਲਾਈਆਂ ਜਾ ਰਹੀਆਂ ਨੇ।
ਜੀ ਜੀ ਜੀ
ਅਸੀਂ ਇਸ ਵਿਅਕਤੀ ਨੂੰ ਕਹਿੰਦੇ ਆ ਆਪਣੇ ਪਿੰਡ ਦੇ ਵਿੱਚ ਕਾਲਜ ਬਣਾ ਦੇਵੇ, ਇਹ ਆਪਣੇ ਪਿੰਡ ਦੇ ਵਿੱਚ ਇਸੇ ਜ਼ਮੀਨ ਦੇ ਵਿੱਚ ਕੋਈ ਕੋਲਡ ਸਟੋਰ ਖੋਲ ਲਵੇ, ਸਾਰਾ ਪਿੰਡ ਇਹਦੇ ਕੋਲ ਹੀ ਸਾਰਾ ਸਮਾਨ ਰੱਖਿਆ ਕਰੂਗਾ।
ਹੂੰ
ਅਸੀਂ ਇਹਦੇ ਵਾਅਦਾ ਕਰਦੇ ਹਾਂ, ਅਸੀਂ ਇਹਦੀ ਫੈਕਟਰੀ ਦੇ ਖਿਲਾਫ ਨਹੀਂ, ਅਸੀਂ ਖਿਲਾਫ ਆ ਕਿ ਪਿੰਡ ਦੇ ਵਿੱਚ ਨਹੀਂ ਲੱਗਣੀ ਚਾਹੀਦੀ।
ਹੂੰ
ਇੱਕ ਫੋਕਲ ਪੁਆਇੰਟ ਹੁੰਦੇ ਨੇ ਫੈਕਟਰੀਆਂ ਵਾਸਤੇ, ਉਸ ਫੋਕਲ ਪੁਆਇੰਟ ਏਰੀਆ ਦੇ ਵਿੱਚ ਇਹ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ, ਨਾ ਕਿ ਇਹ ਸਾਡੇ ਸਾਡੇ ਤੋਂ ਦੋ ਕਿਲੋਮੀਟਰ ਆਪਣੇ ਪੰਜ ਛੇ ਕਿਲੋਮੀਟਰ ਦੇ ਉੱਤੇ ਹੀ ਫੋਕਲ ਪੁਆਇੰਟ ਸ਼ੁਰੂ ਹੋ ਜਾਂਦਾ, ਉੱਥੇ ਜਾ ਕੇ ਆਪਣੀ ਫੈਕਟਰੀ ਲਾਵੇ ਨਾ।
ਹੂੰ
ਜੀ। ਜੇਕਰ ਕੁਲਵੀਰ ਜੀ ਗੱਲ ਕੀਤੀ ਜਾਵੇ ਕਿ ਦੋ ਸਾਲਾਂ ਦੇ ਵਿੱਚ ਇਸ ਵਿਅਕਤੀ ਨਾਲ ਤੁਹਾਡੀਆਂ ਕਿੰਨੀਆਂ ਮੀਟਿੰਗਾਂ ਹੋਈਆਂ ਨੇ?
ਹਾਂਜੀ, ਸਾਡੀਆਂ ਮੈਂ ਖੁਦ ਵੀ ਇਹ ਮੀਟਿੰਗ ਹਰ ਇੱਕ ਮੀਟਿੰਗ ਦੇ ਵਿੱਚ ਬੈਠੇ ਆ ਤੇ ਮੈਨੂੰ ਵੀ ਤਾਂ ਵੀ ਇਹਦੇ ਘੱਟੋ ਘੱਟ ਪੰਜ ਸੱਤ ਵਾਰੀ ਤਾਂ ਅਸੀਂ ਮੈਂ ਖੁਦ ਵਿੱਚ ਮੀਟਿੰਗ ਦੇ ਵਿੱਚ ਬੈਠਿਆ ਸੀਗਾ ਤੇ ਕਿਹਾ ਸੀ ਵੀ ਤੁਸੀਂ ਇਹ ਕੰਮ ਨਾ ਕਰੋ।
ਹੂੰ ਜੀ ਹੂੰ ਤੇ ਇਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਉਦੋਂ ਵੀ ਕਰਾਂਗੇ ਜਾਂ ਨਹੀਂ ਕਰਾਂਗੇ?
ਨਹੀਂ ਨਹੀਂ ਵਿਸ਼ਵਾਸ ਉਹ ਕਹਿੰਦਾ ਨਹੀਂ ਜੀ ਮੈਂ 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 ਨਹੀਂ ਕਰਨਾ, ਮੈਂ ਮਰ ਜੂੰਗਾ ਪਰ ਮੈਂ ਫੈਕਟਰੀ ਨਹੀਂ ਬੰਦ ਕਰਦਾ।
ਹੂੰ
ਜੀ, ਯਾਨੀ ਕਿ ਗੱਲ ਜਿਹੜੀ ਹੈਗੀ ਆ ਉਹ ਨੱਕ ਤੇ ਆ ਗਈ ਹੈ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਪਿੰਡ ਦੇ ਜਿਹੜੀਆਂ ਮਹਿਲਾਵਾਂ ਹੈਗੀਆਂ ਨੇ ਜਾਂ ਬੱਚੇ ਹੈਗੇ ਨੇ।
ਜੀ ਜੀ ਹਾਂ, ਆ ਤੁਹਾਨੂੰ ਆ ਤੁਸੀਂ ਸਾਡੇ ਪਿੰਡ ਦੇ ਮੈਂ ਹੋਰ ਪਤਵੰਤ ਸੱਜਣਾਂ ਨਾਲ ਗੱਲ ਕਰੋ ਜੀ, ਲਾਈਵ ਹੋ ਰਿਹਾ।
ਕਰਾਓ ਜੀ, ਕਰਾਓ ਜੀ।
ਓਕੇ। ਹੈਲੋ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬੋਲ ਰਹੇ ਹੋ ਤੁਹਾਡਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਦੀਪ ਸਿੰਘ।
ਸਿੰਘ ਸਾਹਿਬ, ਤੁਹਾਡੀ ਆਵਾਜ਼ ਸਾਡੇ ਤੱਕ ਆ ਰਹੀ ਹੈ। ਇਹ ਦੱਸੋ ਕਿ ਤੁਸੀਂ ਵੀ ਪੂਰੇ ਪਿੰਡ ਨਾਲ ਸਹਿਮਤ ਹੋ ਪਿੰਡ ਨੂੰ ਵੇਚਣ ਦੇ ਵਿੱਚ?
ਹਾਂਜੀ ਹਾਂਜੀ, ਸਾਰੇ ਪਿੰਡ ਸਹਿਮਤ ਹੈ ਜੀ, ਅਸੀਂ ਵੀ ਥਾਣੇ।
ਤੇ ਕਾਰਨ ਕੀ ਬਣਿਆ ਹੈਗਾ? ਕੋਈ ਹੋਰ ਰਾਹ ਨਿਕਲਦਾ ਹੈਗਾ? ਉਸ ਬੰਦੇ ਦੀ ਕਾਰੋਬਾਰ ਸ਼ੁਰੂ ਕਰ ਰਹੇ ਹੈ, ਕਾਰੋਬਾਰ ਦੇ ਖਿਲਾਫ ਆਪਾਂ
ਹਾਂਜੀ, ਆਪਣੇ ਰਾਹ ਕੋਈ ਬਣਦੇ ਨਹੀਂ, ਗੈਸ ਫੈਕਟਰੀ ਲੱਗਣ ਲੱਗੇ ਨੇ ਆਈ ਦੇ ਵਿੱਚ, ਤੇ ਇਹਦੀ ਸਮੈਲ ਬਹੁਤ ਆ
ਜੀ। ਤੇ ਕੀ ਕਿਸ ਜੀ
ਹੂੰ
ਤੇ ਪਾਣੀ ਦੂਸ਼ਿਤ ਹੋਊਗਾ ਜੀ ਇਹਦੇ ਨਾਲ, ਮੱਖੀ ਮੱਛਰ ਸਾਰਾ ਕੁਝ।
ਜੀ
ਬਥੇਰਾ ਪ੍ਰਸ਼ਾਸਨ ਨਾਲ ਸਾਡੀ ਕਈ ਵਾਰ ਮੀਟਿੰਗ ਹੋ ਗਈ,
ਜੀ।
ਕੋਈ ਸਿੱਟਾ ਨਿਕਲਦੇ ਨਹੀਂ ਇਹਦਾ।
ਜਿਹੜੇ ਮੌਜੂਦਾ ਸਰਕਾਰ ਹੈ, ਆਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਪੰਜਾਬ ਨੂੰ ਰੰਗਲਾ ਬਣਾਉਣਾ ਹੈਗਾ, ਤੇ ਤੁਸੀਂ ਪੰਜਾਬ ਦੇ ਵਿੱਚੋਂ ਇਹ ਤਿੰਨ ਪਿੰਡ ਵੇਚਣ ਤੇ ਲਾਤੇ, ਇਸ ਬਾਰੇ ਸਰਕਾਰ ਵੱਲੋਂ ਕੋਈ ਗੱਲਬਾਤ ਨਹੀਂ ਆਈ ਤੁਹਾਡੇ ਸਾਹਮਣੇ?
ਕੋਈ ਗੱਲਬਾਤ ਨਹੀਂ ਹੈ ਸਰ।
ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੈ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹ ਵੀ ਫੈਕਟਰੀ ਬੰਦ ਹੋਣੀ ਚਾਹੀਦੀ ਹੈ।
ਜੀ। ਤੇ ਕਿੱਦਾਂ ਦੇ ਦੁਸ਼ਪ੍ਰਭਾਵ ਹੋਣਗੇ ਜੇਕਰ ਫੈਕਟਰੀ ਨੇ ਫੇਰ ਵੀ ਲੱਗਦੀ ਹੈ ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਵੀ?
ਫਿਰ ਅਸੀਂ ਆਪਣਾ ਵਿਰੋਧ ਕਰਾਂਗੇ ਜੀ, ਸਰਕਾਰ ਖਿਲਾਫ ਵੀ ਕਰਾਂਗੇ।
ਜੀ
ਅਠਾਈ ਤਰੀਕ ਨੂੰ ਧਰਨਾ ਦਿੱਤਾ ਜੀ ਆਪਣੇ ਚੰਡੀਗੜ੍ਹ ਆਪਣੇ ਮੇਨ ਹਾਈਵੇ ਤੇ ਲਾਉਣਾ ਬਸ।
ਜੀ।
ਚਾਰ ਘੰਟੇ ਤਾਂ ਨਹੀਂ ਪੱਕਾ ਪੱਕਾ ਧਰਨਾ
ਜੀ।
ਹਾਂਜੀ।
ਛੇ ਮਹੀਨੇ ਲੰਘ ਜਾਣਗੇ।
ਸੋ ਤੁਹਾਡੇ ਦੁੱਖ ਤਕਲੀਫਾਂ ਮਾਨਸੂ ਜਿਹੜੇ ਇਹਨਾਂ ਦੀ ਦਿੱਕਤ ਹੈਗੀਆਂ ਨੇ, ਉਹ ਸਾਹਮਣੇ ਹੈਗੇ ਨੇ ਕਿ ਆਉਣ ਵਾਲੇ ਵੀਹ ਸਾਲਾਂ ਤੱਕ ਜਿਹੜਾ ਹੈਗਾ ਜਿੱਥੇ ਜ਼ਮੀਨ ਪੋਲਿਊਟਡ ਹੋਣੀ ਹੈ, ਉੱਥੇ ਜਿਹੜੇ ਲੋਕ ਨੇ ਉਹ ਵੀ ਬਿਮਾਰੀਆਂ ਦੇ ਗ੍ਰਸਿਤ ਹੋਣਗੇ।
ਹੂੰ ਹੂੰ ਜੀ, ਦੇਖੋ ਇੱਕ ਪਾਸੇ ਤਾਂ ਹੁੰਦਾ ਸਰ ਕਿ ਪਿੰਡਾਂ ਦਾ ਜਿਹੜਾ ਮਾਹੌਲ ਹੁੰਦਾ ਹੈ ਕਾਫੀ ਜ਼ਿਆਦਾ ਆਪਾਂ ਕਹਿ ਦਿੰਦੇ ਹਾਂ ਹਰਿਆਲੀ ਭਰਿਆ ਮਾਹੌਲ ਹੁੰਦਾ ਹੈ।
ਜੀ ਜੀ
ਇੱਕ ਪਾਸੇ ਆਪਾਂ ਦੇਖਦੇ ਹਾਂ ਕਿ ਸ਼ਹਿਰੀਕਰਨ ਜੇਕਰ
ਹਾਂ, ਹੋਰ ਗੱਲ ਕਰ ਲਈ ਜੀ
ਜੀ।
ਆਪਾਂ ਦੇਖੀਏ ਕਿ ਸ਼ਹਿਰੀਕਰਨ ਦੇ ਵਿੱਚ।
ਕੋਈ ਬੰਦੇ ਨਾਲ।
ਹੋਰ ਪਿੰਡ ਵਾਸੀ ਗੱਲ ਕਰਨਾ ਚਾਹੁੰਦੇ ਨੇ।
ਹੂੰ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ?
ਕੁਲਵੀਰ ਸਿੰਘ ਜੀ।
ਕੁਲਵੀਰ ਸਿੰਘ ਜੀ, ਬੜੀ ਦੁਖਦਾਈ ਖਬਰ ਹੈ। ਮੈਂ ਕੱਲ Facebook ਤੇ ਦੇਖਿਆ ਮੁਸ਼ਕਾਬਾਦ ਜੀ ਦੀ ਕਿ ਇਹਨਾਂ ਨੇ ਪੋਸਟ ਪਾਈ ਕਿ ਅਸੀਂ ਪੂਰਾ ਪਿੰਡ ਜਿਹੜਾ ਵਿਕਾਊ ਰੱਖ ਰਹੇ ਹਾਂ, ਫਿਰ ਦੇਖ ਰਹੇ ਹਾਂ ਕਿ ਤਿੰਨ ਤਿੰਨ ਪਿੰਡਾਂ ਦੇ ਅੱਜ ਮੇਰੇ ਕੋਲ ਫੋਟੋ ਆ ਗਈਆਂ।
ਹਾਂਜੀ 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 ਕੋਈ ਮੱਝ ਨਹੀਂ ਵੇਚਦਾ ਆਪਣੇ ਘਰ ਦੀ ਜੀ, ਅਸੀਂ ਤਾਂ ਪੂਰਾ ਪਿੰਡ ਵੇਚਦੇ ਹਾਂ ਜੀ।
ਸਰ, ਜਦੋਂ ਬੰਦਾ ਇੱਕ ਘਰ ਹੀ ਬਣਾਉਂਦਾ, ਇੱਕ ਕਮਰਾ ਹੀ ਬਣਾਉਂਦਾ, ਆਪਣੀ ਜੀਵਨ ਦੀ ਪੂੰਜੀ ਲਗਾ ਦਿੰਦਾ, ਤੁਸੀਂ ਬਣੀ ਹੋਈ ਪੂੰਜੀ ਨੂੰ ਵੇਚਣ ਲੱਗੇ ਹੋ, ਐਡੀਆਂ ਮਜਬੂਰੀਆਂ ਕੀ ਹੋ ਗਈਆਂ?
ਹੂੰ
ਕਿ ਵਾਕਈ ਇਕੱਲੀ ਫੈਕਟਰੀ ਦੇ ਇਸ਼ੂ ਹੈ?
ਮਜਬੂਰੀਆਂ ਜੀ ਐ ਜੀ, ਹੁਣ ਇੱਥੇ ਫੈਕਟਰੀ ਲੱਗ ਰਹੀ ਆ,
ਹੂੰ
ਹੂੰ ਜੀ।
ਹਵਾ ਪਾਣੀ ਦੂਸ਼ਿਤ ਹੋਣਾ, ਮਰਨਾ ਤਾਂ ਵੈਸੇ ਹੀ ਆ। ਅਸੀਂ
ਜੀ
ਹੂੰ
ਸੋਚਿਆ ਵੀ ਪਿੰਡ ਛੱਡ ਕੇ ਚਲੇ ਜਾਂਦੇ।
ਜੀ। ਕਿੰਨੇ
ਹਾਂਜੀ, ਅਸੀਂ ਤਾਂ ਕਹਿੰਦੇ ਆ ਵੀ ਤਿੰਨ ਪਿੰਡ ਵਿਕਾਊ ਲਾਏ ਨੇ, ਕੋਈ ਖਰੀਦਦਾਰ ਆ ਜਾਵੇ, ਅਸੀਂ ਖੁਸ਼ੀ ਖੁਸ਼ੀ ਛੱਡ ਕੇ ਜਾਈਏ।
ਜੀ ਜੀ ਕਿੰਨੀ ਕਿੰਨੀ ਆਬਾਦੀ ਹੈ ਇੱਕ ਪਿੰਡ ਦੇ ਵਿੱਚ?
ਪਿੰਡ ਦੇ ਇੱਕ ਦੇ ਵਿੱਚ ਹੈਗੀ ਹੈ ਜੀ ਤਕਰੀਬਨ ਦੋ ਹਜ਼ਾਰ ਤੋਂ ਪੱਚੀ ਸੌ।
ਦੋ ਹਜ਼ਾਰ ਤੋਂ ਪੱਚੀ ਸੌ, ਯਾਨੀ ਕਿ ਇਸ ਹਿਸਾਬ ਦੇ ਨਾਲ ਜੇ ਤਿੰਨ ਪਿੰਡਾਂ ਦੇ ਲਗਾਈਏ ਤਾਂ ਤਿੰਨ ਦੂਣੀ ਯਾਨੀ ਕਿ ਛੇ ਸੱਤ ਹਜ਼ਾਰ ਦੇ ਇੱਕ।
ਤੁਸੀਂ ਦਸ ਹਜ਼ਾਰ ਰੱਖੋ।
ਜੀ,
ਹਾਂਜੀ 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 ਘੱਟ ਵੱਧ ਇੰਨੀ
ਜੀ।
ਸੱਤ ਕੁ ਹਜ਼ਾਰ ਬੰਦੇ ਜਿਹੜਾ ਹੈਗਾ ਆਪਣਾ ਘਰ-ਬਾਰ ਵੇਚ ਕੇ ਬਾਹਰ ਜਾਣ ਨੂੰ ਤਿਆਰ ਬੈਠਾ।
ਹੈਗੀ ਹੈ ਜੀ। ਹੂੰ ਇਹ ਅਸੀਂ ਹੁਣ ਇਹ ਸਰਕਾਰ ਨੂੰ ਚੋਣਾਂ ਦੇ ਵਿੱਚ ਦੱਸਾਂਗੇ ਜੀ, ਜਿਹੜੀਆਂ ਲੋਕ ਸਭਾ ਚੋਣਾਂ ਆਉਣੀਆਂ ਨੇ ਨਾ,
ਹੂੰ
ਜੀ
ਹੂੰ
ਉਹਦੇ ਵਿੱਚ ਅਸੀਂ ਦੱਸਾਂਗੇ ਇਹਨਾਂ ਨੂੰ।
ਬਿਲਕੁਲ, ਆਹੀ ਦਿਨ ਹੁੰਦੇ ਪਬਲਿਕ ਕੋਲੇ ਆਪਣੀ ਵੋਟ ਦਾ ਹੱਕ ਲੈਣ ਵਾਸਤੇ। ਪਰ ਮੈਂ ਇਹ ਪੁੱਛ ਰਿਹਾ ਸੀਗਾ, ਪਹਿਲਾਂ ਕੁਲਵੀਰ ਜੀ ਨੂੰ ਵੀ ਪੁੱਛਿਆ ਕਿ ਕਿਸੇ ਤਰ੍ਹਾਂ ਸਰਕਾਰ ਦਾ ਕੋਈ ਨੁਮਾਇੰਦਾ, ਸਰਕਾਰ ਦਾ ਕੋਈ ਮੰਤਰੀ ਜਾਂ ਐਮ ਐਲ ਏ ਨੇ ਆਪਣੇ ਵੱਲੋਂ ਤੁਹਾਨੂੰ ਤੱਕ ਪਹੁੰਚ ਕੀਤੀ ਹੈ ਕਿ ਅਸੀਂ ਤੁਹਾਡੇ ਲਈ ਖੜੇ ਹਾਂ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋਈ ਨਹੀਂ, ਬਸ ਸਾਰੇ ਹੀ ਲਾਰੇ ਲੱਪੇ ਲਾ ਕੇ ਜਾਈ ਜਾਂਦੇ ਨੇ, ਕੋਈ ਨਹੀਂ ਜੀ ਨਾਲ ਖੜਦਾ ਹੈਗਾ, ਮਿੱਠੀਆਂ ਗੋਲੀਆਂ ਦੇ ਦੇ ਕੇ ਜਾਈ ਜਾਂਦੇ ਨੇ ਜੀ।
ਹੂੰ ਜੀ।
ਜੀ।
ਤੇ ਜਿਹੜੀਆਂ ਪਾਰਟੀਆਂ ਹੁਣ ਨਹੀਂ ਹੈਗੀਆਂ ਸਰਕਾਰ ਦੇ ਵਿੱਚ, ਉਹ ਪਾਰਟੀਆਂ ਵੱਲੋਂ ਵੀ ਆਸ਼ਵਾਸਨ ਆ ਰਿਹਾ ਹੋਣਾ ਵੀ ਤੁਸੀਂ ਵੋਟ ਪਾਓ, ਅਸੀਂ ਤੁਹਾਡੇ ਵਾਸਤੇ ਖੜੇ ਹਾਂ।
ਹਾਂਜੀ
ਕਿਸ ਤਰ੍ਹਾਂ ਦਾ ਆਸ਼ਵਾਸਨ ਮੰਨੋਗੇ?
ਹਾਂਜੀ, ਉਹਨਾਂ ਚੋਂ ਕੁਛ ਕੁ ਪਾਰਟੀਆਂ ਆਈਆਂ ਨੇ ਜੀ ਸਾਡੇ ਕੋਲ।
ਜੀ।
ਹਾਂਜੀ, ਕੁਛ ਕੁ ਪਾਰਟੀਆਂ ਆਈਆਂ ਨੇ, ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ, ਕੁਛ ਕੁ ਪਾਰਟੀਆਂ ਸਾਡੇ ਨਾਲ ਆ ਕੇ ਗਈਆਂ ਨੇ ਤੇ ਉਹਨਾਂ ਨੇ ਸਾਨੂੰ ਸਹਿਯੋਗ ਵੀ ਦਿੱਤਾ।
ਹੂੰ ਹੂੰ ਇਹ ਕਿੱਡਾ ਕੁ ਵੱਡਾ ਪ੍ਰੋਜੈਕਟ ਹੈਗਾ ਜਿਹੜਾ ਇੱਕ ਸਵਾਲ ਬਣਿਆ ਹੋਇਆ, ਕਿੰਨੇ ਕੁ ਹਜ਼ਾਰ ਹਜ਼ਾਰ ਕਰੋੜ ਦਾ ਪ੍ਰੋਜੈਕਟ ਹੈ?
ਦੇਖੋ ਜੀ, ਇਹ ਤਾਂ ਹੁਣ ਪਤਾ ਨਹੀਂ, ਮਾਲਕਾਂ ਨੂੰ ਪਤਾ ਹੋਣਾ ਜੀ ਕਿੰਨੇ ਕਰੋੜ ਦਾ, ਪਰ ਇਹ ਦੇਖੋ ਤੁਸੀਂ, ਇੱਕ ਬੰਦਾ ਹਜ਼ਾਰਾਂ ਬੰਦਿਆਂ ਨੂੰ ਮਾਰਨ ਲੱਗਿਆ ਹੋਇਆ।
ਹੂੰ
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 ਹਾਂਜੀ, ਲੋਕਾਂ ਨੇ ਇੱਥੇ ਘਰ ਮਿਹਨਤ ਨਾਲ ਬਣਾਏ ਨੇ, ਕੋਈ ਇੱਕ ਆਪਣੀ ਘਰ ਦੀ ਮੱਝ ਨਹੀਂ ਵੇਚਦਾ, ਅਸੀਂ ਸਾਰਾ ਪਿੰਡ ਵਿਕਾਊ ਲਾਤਾ।
ਅ, ਜੀ। ਅ, ਤੁਸੀਂ ਪੂਰਾ ਪਿੰਡ ਵਿਕਾਊ ਲਾਤਾ, ਇਸੇ ਚਿੰਤਾ ਕਰਕੇ ਤਾਂ ਅਸੀਂ ਤੁਹਾਡੇ ਨਾਲ ਲਾਈਵ ਜੁੜੇ ਆ, ਕਿਉਂਕਿ ਮੈਂ ਕੱਲ੍ਹ ਦੀ ਜਦੋਂ ਦੀ ਵੀਡੀਓ ਦੇਖੀ ਹੈ।
ਬਹੁਤ ਦੁਖੀ ਹੋ ਕੇ ਅਸੀਂ ਆਪਣਾ ਅੰਦਰ ਮਾਰ ਕੇ ਇਹ ਫੈਸਲਾ ਲਿਆ
ਜੀ।
ਹੂੰ।
ਆਪਣਾ ਆਪ।
ਅ, ਕ-
ਅਸੀਂ ਅਸੀਂ ਤਾਂ ਮਰ ਚੁੱਕੇ ਸਮਝ ਕੇ ਹੁਣ ਇਹ ਗਾਹਾਂ ਤੁਰੇ ਹਾਂ, ਮਰ ਜਾਂਗੇ ਪਰ ਹੁਣ ਇਹ ਫੈਕਟਰੀ ਨਹੀਂ ਲੱਗਣ ਦਿੰਦੇ।
ਜੀ ਜੀ ਜੀ। ਅੱਛਾ। ਠੀਕ ਹੈ ਜੀ। ਤੇ ਮੈਨੂੰ ਹੁਣ ਇਹ ਦੱਸੋ ਕਿ ਜਿਹੜੀ ਜਗ੍ਹਾ ਹੈਗੀ ਹੈ ਸਾਰੀ ਉਸ ਵਿਅਕਤੀ ਦੀ ਹੈ ਜਿੱਥੇ ਫੈਕਟਰੀ ਲੱਗ ਰਹੀ ਹੈ, ਕਿ ਪਿੰਡ ਦੀ ਕੁਝ, ਕਿ ਪਿੰਡ ਦੀ
ਹਾਂਜੀ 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 ਸਾਡੇ ਪਿੰਡ ਦਾ ਹੀ ਬੰਦਾ ਹੋ ਜੀ, ਸਾਡੇ ਪਿੰਡ ਦਾ ਹੀ ਵਸਨੀਕ ਆ, ਰਹਿੰਦਾ ਪਰ ਉਹ ਦਿੱਲੀ ਆ।
ਦੀ ਪਿੰਡ ਦੀ ਕੋਈ ਸ਼ਾਮਲਾਟ ਜ਼ਮੀਨ ਤਾਂ ਨਹੀਂ ਵਿੱਚ ਲੈ ਰਿਹਾ ਹੈਗਾ? ਜ਼ਮੀਨ ਸਾਰੀ ਆਪਣੀ ਵਰਤ ਰਿਹਾ।
ਹਾਂਜੀ ਹਾਂਜੀ, ਆਪਣੇ ਵਰਤ ਰਿਹਾ।
ਜੀ।
ਅ, ਤੇ ਜ-
ਦੋ ਸਾਲ ਹੋ ਗਏ ਸਾਨੂੰ ਉਹਨੂੰ ਸਮਝਾਉਂਦੇ ਨੂੰ, ਮਿੰਨਤਾਂ ਕਰਦਿਆਂ ਨੂੰ
ਹੂੰ।
ਹੂੰ
ਵੀ ਰਹਿਣ ਦੋ, ਕੋਈ ਹੋਰ ਪ੍ਰੋਜੈਕਟ ਲਾ ਲਓ, ਕੋਈ ਹੋਰ ਪ੍ਰੋਜੈਕਟ ਲਾ ਲਓ, ਵੀ ਅਸੀਂ ਤੁਹਾਡਾ ਸਾਥ ਵੀ ਦੇਵਾਂਗੇ,
ਹੂੰ ਹੂੰ
ਹੂੰ।
ਹੂੰ
ਪਰ ਤੁਸੀਂ ਸਾਡੇ ਸਿਰ ਤੇ ਲੈ ਕੇ ਇੱਕ ਬੰਬ ਬੰਨ ਰਹੇ ਹੋ, ਖਤਰਨਾਕ ਬੰਬ।
ਹੂੰ। ਤੇ ਇਹਦੇ ਬਾਰੇ ਕੋਈ ਤੱਥ ਰੱਖਿਆ ਉਹਨਾਂ ਨੇ ਵੀ ਕਿਸ ਤਰ੍ਹਾਂ ਬਚਾਓ ਰੱਖ, ਜੇਕਰ ਉਹ ਕਹਿੰਦੇ ਵੀ ਇਸ ਚੀਜ਼ ਫੈਕਟਰੀ ਠੀਕ ਹੈ,
ਗੈਸ ਇੱਕ ਬਹੁਤ ਬੜਾ ਬੰਬ ਹੈ।
ਇਹ ਗੈਸ ਪਾਣੀ ਦਾ ਗੱਡੀ ਹੈ।
ਤਾਂ ਉਹਨਾਂ ਨੇ ਕੋਈ ਦੱਸਿਆ ਹੈਗਾ?
ਬਚਾਵ ਦੇ ਕੁਝ ਕਾ
ਹਾਂਜੀ,
ਕੁਝ ਦੱਸਿਆ ਕਿ ਕੀ ਕੀ ਕ੍ਰਾਈਟੇਰੀਆ ਰਹੇਗਾ ਫੈਕਟਰੀ ਦਾ, ਵੀ ਜਿਸ ਤਰ੍ਹਾਂ ਦਾ ਪੋਲਿਊਟਡ ਪਾਣੀ ਕਰੂਗਾ ਜਾਂ ਕੁਝ ਹੋਰ ਕਰੂਗਾ, ਉਸ ਤੋਂ ਬਚਾਓ ਵਾਸਤੇ ਉਹਨਾਂ ਨੇ ਦੱਸਿਆ ਵੀ ਕੀ ਕਰਨਾ ਹੈ?
ਹੂੰ।
ਉਹ ਤਾਂ ਜੀ ਆਪਣੇ ਉਹ ਤਾਂ ਫਾਇਦੇ ਹੀ ਫਾਇਦੇ ਗਿਣਾਈ ਜਾਂਦੇ, ਨੁਕਸਾਨ ਤੋਂ ਕੋਈ ਦੱਸਦੇ ਹੀ ਨਹੀਂ।
ਹੂੰ ਹੂੰ
ਏਦਾਂ ਦੀ ਕੋਈ ਚੀਜ਼ ਹੁੰਦੀ ਹੈ ਵੀ ਉਹਦੇ ਫਾਇਦੇ ਹੀ ਫਾਇਦੇ ਹੋਣ, ਨੁਕਸਾਨ ਕੋਈ ਹੋਵੇ ਹੀ ਨਾ।
ਹੂੰ।
ਹੂੰ।
ਦੋਵੇਂ ਪਹਿਲੂ ਹੁੰਦੇ ਨੇ ਹਰੇਕ ਚੀਜ਼ ਦੇ।
ਜੀ।
ਜੀ ਜੀ ਜੀ।
ਹਾਂਜੀ ਹਾਂਜੀ, ਉਹ ਤਾਂ ਫਾਇਦੇ ਹੀ ਗਿਣਾਈ ਜਾਂਦੇ ਨੇ, ਨੁਕਸਾਨ ਤੋਂ ਕਹਿੰਦੇ ਕੋਈ ਹੈ ਹੀ ਨਹੀਂ, ਉਹ ਤਾਂ ਐਂ ਦੱਸਦੇ ਨੇ।
ਹੂੰ।
ਤੇ ਇਸ ਮੁਤਾਬਕ ਉਹਨਾਂ ਦੀ ਬਹੁਤ
ਦੇਖੋ, ਉਹ ਤੇ ਕੰਪਰੈਸ ਹੋ ਕੇ ਬਣਨੀਆਂ ਨੇ, ਉਹ ਚੋਂ ਮੀਥੇਨ ਗੈਸ ਵੀ ਨਿਕਲਣੀ, ਉਹ ਕਿੰਨੀ ਖਤਰਨਾਕ ਗੈਸ ਆ। ਇਹ ਤਾਂ ਕਹਿੰਦੇ ਨੇ ਨਾਰਮਲ ਚੀਜ਼ ਆ, ਹਵਾ 'ਚ ਹੋ ਜਾਣੀ
ਜੀ। ਹੂੰ। ਯਾਨੀ ਕਿ ਉਹਨਾਂ ਦੇ ਮੁਤਾਬਕ ਬਹੁਤ ਵੱਡੀ ਅ, ਬਹੁਤ ਵੱਡੀ ਪਹਿਚਾਣ ਉਹਨਾਂ ਦੀ ਸਰਕਾਰ 'ਚ ਹੈਗੀ ਹੈ।
ਮੀਥੇਨ ਗੈਸ। ਇਹ ਤਾਂ ਤੁਸੀਂ ਇਹ ਦੇਖੋ ਜੀ, ਆਪਾਂ ਗੈਸ ਪਵਾਉਂਦੇ ਹਾਂ ਗੱਡੀ 'ਚ, ਆਪਾਂ ਨੂੰ ਉਹ ਕਹਿੰਦੇ ਨੇ ਉਤਰੋ, ਕਿੰਨੀ ਖਤਰਨਾਕ ਹੁੰਦੀ ਹੈ ਉਹ ਗੈਸ, ਇੰਨੀ ਖਤਰਨਾਕ ਹੁੰਦੀ ਹੈ, ਉਹੀ ਇੱਥੇ ਬਣਨੀ, ਸੋਚੋ ਪਿੰਡ ਦਾ ਕੀ ਬਣੂਗਾ, ਕਦੇ ਲੀਕ ਹੋ ਗਈ ਕੀ ਬਣੂ, ਸਾਰਾ ਪਿੰਡ ਮਰੂ, ਚਾਰ
ਜੀ। ਹੂੰ ਹੂੰ ਹੂੰ।
ਜੀ।
ਪਿੰਡ ਮਰਨਗੇ।
ਜੀ।
ਹੂੰ।
ਸੋ ਬੜੀ ਅ, ਮਾਨ ਜੀ ਜੀ ਜੀ।
ਲਓ ਜੀ, ਇਹ ਕਰਿਓ।
ਮਾਨਸ਼ੂ, ਬੜੀ ਅ, ਜਿਹੜੀ ਅ, ਦੇਖੋ ਪ੍ਰੋਬਲਮਸ ਨੇ ਜਿਹੜੀ ਅੱਗੇ ਆਉਣੀਆਂ ਨੇ, ਪਿੰਡ ਵਾਲੇ ਬੜੇ ਸੂਝਵਾਨ ਨੇ।
ਜੀ। ਹੂੰ।
ਹੈਲੋ,
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੁਲਵੀਰ ਸਿੰਘ ਫੇਰ ਆ ਗਿਆ ਜੀ ਲਾਈਨ ਤੇ।
ਤੁਸੀਂ ਫੇਰ ਲਾਈਨ ਤੇ ਆ ਗਏ, ਠੀਕ ਹੈ ਸਰ, ਕਿਉਂਕਿ ਤੁਹਾਡਾ ਮਸਲਾ ਚੱਕਿਆ ਹੋਇਆ, ਤੁਸੀਂ ਬੜੇ ਨੇੜੇ ਤੋਂ ਦੇਖ ਰਹੇ ਹੋ ਇਹਨੂੰ ਸਾਰੇ ਨੂੰ।
ਹਾਂਜੀ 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 ਜੀ
ਜੀ।
ਜੀ ਜੀ। ਉਹ ਦੂਜੇ ਪਾਸੇ ਵੀ ਮੈਨੂੰ ਉਹ ਬੁਲਾਉਣ ਲੱਗ ਗਏ ਸੀਗੇ ਜੀ, ਆਏ ਹੋਏ ਨੇ ਪੱਤਰਕਾਰ, ਤੇ ਮੈਂ ਉੱਧਰ ਵੀ ਦੋ ਬਾਈਟ ਦੇ ਕੇ ਆਇਆ ਜੀ।
ਜੀ ਜੀ।
ਜੀ ਜੀ।
ਕਿਉਂਕਿ ਮੀਡੀਆ ਮੀਡੀਆ ਬਹੁਤ ਵੱਡਾ ਕੰਮ ਕਰਦਾ ਹੈਗਾ ਤੁਹਾਡੀ ਆਵਾਜ਼ ਪਹੁੰਚਾਉਣ ਵਾਸਤੇ।
ਹੂੰ।
ਜਿੰਨੇ ਵੀ ਪੱਤਰਕਾਰ ਭਰਾ ਆਏ ਹੋਏ ਨੇ, ਉਹ ਸਾਰੇ ਇਹੀ ਗੱਲ ਨੂੰ ਦੇਖ ਕੇ ਆਏ ਨੇ, ਇਸੇ ਗੱਲ ਨੂੰ ਦੇਖ ਕੇ ਆਏ ਨੇ, ਕਿਉਂਕਿ ਸਾਨੂੰ ਤੁਹਾਡੀ ਚਿੰਤਾ 'ਚ ਚਿੰਤਾ ਹੋਈ ਹੈ ਕਿ ਅੱਜ ਜੇ ਪੰਜਾਬ ਦੇ ਪਿੰਡ ਵਿਕਾਊ ਹੋਣ ਲੱਗ ਗਏ ਤਾਂ ਬਾਕੀ ਪੰਜਾਬ ਦਾ ਕੀ ਬਣੂਗਾ।
ਨਹੀਂ, thank you ਜੀ। ਦੇਖੋ ਜੀ, ਸਾਡੀ
ਹੂੰ।
ਬਿਲਕੁਲ ਜੀ, ਦੇਖੋ ਅਸੀਂ ਬਹੁਤ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਤੇ ਮੈਂ ਹਮੇਸ਼ਾ ਮੀਡੀਆ ਦੇ ਵਿੱਚ ਰਹਿੰਦਾ ਤੇ ਮੈਨੂੰ ਪਤਾ ਵੀ ਮੀਡੀਆ ਹੀ ਇੱਕ ਸਹੀ ਜਰੀਆ ਹੈਗਾ ਲੋਕਾਂ ਤੱਕ ਆਪਣੀ ਰਾਏ ਤੇ ਮਸ਼ਵਰਾ ਰੱਖਣ ਲਈ ਤੇ ਲੋਕਾਂ ਦੀ ਆਪਣੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਲਈ।
ਜੀ। ਹੂੰ ਹੂੰ। ਜੀ।
ਸੋ ਮੀਡੀਆ ਸਾਨੂੰ ਹਮੇਸ਼ਾ ਸਪੋਰਟ ਕਰਦਾ, ਸਹਿਯੋਗ ਕਰਦਾ।
ਹੂੰ
ਜਿਸ ਦਿਨ ਤੋਂ ਅਸੀਂ ਕੋਈ ਵੀ ਗੱਲ ਕਹਿੰਦੇ ਹਾਂ ਮੀਡੀਆ ਨੂੰ ਤੇ ਉਹ ਮੀਡੀਆ ਸੁਣਦਾ, ਤੇ ਜਿਹੜੀ ਸਾਡੀ ਅੱਜ ਪਿੰਡ ਬਕਾਊ ਦੀ ਖਬਰ ਆ, ਉਹ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਐਸੀ ਟੀਵੀ ਤੇ ਅਖਬਾਰ ਦੇ ਵਿੱਚ ਜਾਂ ਉਹਦੀ ਸੁਰਖੀਆਂ ਨਾ ਬਣੀ ਹੋਵੇ।
ਹੂੰ। ਜੀ।
ਸੋ ਲਗਾਤਾਰ ਮਿਹਨਤ ਕਰ ਰਹੇ ਹਾਂ ਤੇ ਤੁਹਾਡਾ ਅਸੀਂ ਇਸ ਗੱਲ ਦਾ ਸਾਰਾ ਨਗਰ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਵੀ ਕਿ ਤੁਸੀਂ ਵੀ ਸਾਡੀ ਗੱਲ ਲੋਕਾਂ ਤੱਕ ਰੱਖ ਰਹੇ ਹੋ ਜੀ।
ਜੀ।
ਸਾਡਾ ਕੰਮ ਹੈ ਜੀ, ਕੋਈ ਗੱਲ ਨਹੀਂ, ਇਸ 'ਚ ਧੰਨਵਾਦ ਵਾਲੀ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਮੈਂ ਕੱਲ੍ਹ ਦੀ ਜਦੋਂ ਦੀ ਵੀਡੀਓ ਤੁਹਾਡੀ ਦੇਖੀ ਹੈ ਕੁਲਵੀਰ ਜੀ ਪੇਜ ਦੇ ਉੱਪਰ ਆਈ, ਤਾਂ ਮੈਨੂੰ ਲੱਗਾ ਕਿ ਇਹਦੇ ਉੱਪਰ ਗੱਲ ਜ਼ਰੂਰ ਕਰਨੀ ਜਾਣੀ ਚਾਹੀਦੀ ਹੈਗੀ
ਜੀ ਜੀ
ਹੂੰ
ਹੈ, ਕਿਉਂਕਿ ਇੱਕ ਅੱਧਾ ਘਰ ਵਿਕਾਊ ਤਾਂ ਰੋਜ਼ਾਨਾ ਖਬਰਾਂ 'ਚ ਆਉਂਦਾ ਵੀ ਚਲੋ ਕਿਸੇ ਨੇ ਘਰ ਵੇਚਤਾ ਮਜਬੂਰੀਆਂ ਕਾਰਨ, ਇੱਕ ਘਰ ਤੋਂ ਬਾਅਦ ਇੱਕ ਪਿੰਡ, ਦੋ ਪਿੰਡ, ਤਿੰਨ ਪਿੰਡ, ਫੇਰ ਤਾਂ ਬੜੀ ਵੱਡੀ ਗੱਲ ਹੋ ਜਾਂਦੀ ਹੈ।
ਜੀ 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 ਨਹੀਂ ਜੀ, ਇਹ ਪਿੰਡ ਜਿਹੜਾ ਸਾਡਾ ਪਿੰਡ ਨੇ ਨਾ ਮੁਸ਼ਕਾਬਾਦ, ਖੀਰਨੀਆਂ,
ਹੂੰ ਹੂੰ
ਹੂੰ
ਟੱਪਰੀਆਂ, ਇਹ ਪਿੰਡ ਬਹੁਤ ਮਸ਼ਹੂਰ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਆਉਂਦਾ।
ਜੀ।
ਇਸ ਪਿੰਡ ਦੇ ਵਿੱਚ ਤੋਂ ਹੀ ਕਿਸਾਨੀ ਜਥੇਬੰਦੀਆਂ ਸ਼ੁਰੂ ਹੋਈਆਂ ਨੇ।
ਹੂੰ
ਜਿਹੜੀਆਂ ਪਹਿਲੀ ਜਥੇਬੰਦੀ ਬਣੀ ਸੀ ਉਹ ਇਸ ਪਿੰਡ ਤੋਂ ਹੀ ਬਣੀ ਸੀ, ਉਹਦੇ ਕੈਸ਼ੀਅਰ ਵੀ ਇਸ ਪਿੰਡ ਦੇ ਸੀ, ਮਤਲਬ ਇਸ ਪਿੰਡ ਦੇ ਹੀ ਜੰਮਪਲ। ਇਸ ਪਿੰਡ ਦੇ ਵਿੱਚ ਬਹੁਤ ਸਾਰੇ ਕਬੱਡੀ ਖਿਡਾਰੀ ਹੋਏ ਨੇ, ਵੱਖਰੇ ਵੱਖਰੇ ਅਦਾਕਾਰ ਫਿਲਮਾਂ ਦੇ ਵਿੱਚ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ।
ਹੂੰ ਹੂੰ
ਸੋ ਬਹੁਤ ਐਕਟੀਵਿਟੀਆਂ ਇਸ ਪਿੰਡ ਦੇ ਵਿੱਚੋਂ ਹਰ ਵਿਸ਼ੇ ਦੀਆਂ ਕੀਤੀਆਂ ਜਾਂਦੀਆਂ ਨੇ ਤੇ ਇਸ ਕਰਕੇ ਪਿੰਡ ਕੋਈ ਮਾਮੂਲੀ ਪਿੰਡ ਨਹੀਂ ਹੈਗਾ।
ਹੂੰ ਹੂੰ
ਤੇ ਇਹ ਜੇ ਅੱਜ ਉੱਜੜਨ ਤੇ ਇੱਕ ਸਿਰਫ ਇੱਕ ਫੈਕਟਰੀ ਦੇ ਪਿੱਛੇ ਇਸ ਪਿੰਡ ਨੂੰ ਉਜਾੜਿਆ ਗਿਆ ਤਾਂ ਮੈਨੂੰ ਉਮੀਦ ਆ ਵੀ ਕਈ ਮਤਲਬ ਇਹ ਸਰਕਾਰ ਲਈ ਵੀ ਤੇ ਆਪਣੇ ਲੋਕਾਂ ਲਈ ਵੀ ਇੱਕ ਸਾਰੀ ਉਮਰ ਲਈ ਧੱਬਾ ਬਣ ਜਾਊਗਾ।
ਹੂੰ
ਇੱਕ ਫੈਕਟਰੀ ਨੂੰ ਬਚਾਉਣਾ ਜ਼ਰੂਰੀ ਆ ਜਿਹੜੀ ਕਿ ਹਜੇ ਲੱਗੀ ਨਹੀਂ, ਹਜੇ ਲੱਗ ਰਹੀ ਆ, ਧੱਕੇ ਨਾਲ ਲਾਈ ਜਾ ਰਹੀ ਆ, ਜਾਂ ਇੱਕ ਵਸੇ ਹੋਏ ਤਿੰਨ ਪਿੰਡ ਜਿਹੜੇ ਸਦੀਆਂ ਤੋਂ ਇੱਥੇ ਰਹਿ ਰਹੇ ਨੇ, ਵਸ ਰਹੇ ਨੇ, ਉਹਨਾਂ
ਹੂੰ ਹੂੰ
ਜੀ।
ਧੀਆਂ ਪੁੱਤਾਂ ਦੇ ਵਿਆਹ ਕੀਤੇ ਨੇ, ਕਿੰਨਾ ਕੁਛ ਕੀਤਾ, ਤੇ ਉਹ ਉੱਜੜ ਜਾਣ ਤੇ ਉਹ ਜ਼ਰੂਰੀ ਨੇ ਕਿ ਕਿਹੜੀ ਚੀਜ਼ ਜ਼ਰੂਰੀ ਆ, ਤੁਸੀਂ ਦੇਖ ਲਓ, ਤੁਸੀਂ ਆਪ ਧਿਆਨ ਮਾਰੋ ਜੀ।
ਹੂੰ
ਹੂੰ
ਬਿਲਕੁਲ, ਪਰ ਇਹਦੇ ਵਿੱਚ ਚਿੰਤਾ ਤਾਂ ਇਸ ਗੱਲ ਕਰਕੇ ਜਾਪਦੀ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਕਿ ਮੈਂ ਕਿਸਾਨਾਂ ਦਾ ਪੁੱਤ ਆਂ, ਪਿੰਡਾਂ ਦਾ ਪਲਿਆ ਹੋਇਆ, ਤੇ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਗਈ ਹਜੇ ਤੱਕ।
ਨਹੀਂ ਜੀ, ਅਜੇ ਤੱਕ ਕੋਈ ਦੇਖੋ ਜੀ ਫਿਲਹਾਲ ਕੋਈ ਕਿਸੇ ਵੀ ਤਰੀਕੇ ਦੀ
ਹੂੰ
ਚੱਕ ਲਓ।
ਇੱਥੇ ਸਾਡੇ ਨਹੀਂ ਹਾਲੇ ਤੱਕ ਕੀਤੀ ਗਈ ਜੀ।
ਬਿਲਕੁਲ ਜੀ, ਸਾਡੇ ਕੋਲੇ ਬਾਹਰੋਂ ਵੀ ਕੋਲਾਂ ਆਈ ਨੇ, ਕਿਸੇ ਹੋਰ ਦੀ ਕੋਲ ਆਈ ਹੈ। ਅ, ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲ ਰਹੇ ਹੋ?
ਹੈਲੋ।
ਸੰਜੀਵ ਸ਼ਰਮਾ ਬੋਲ ਰਿਹਾ ਸਰ, ਖਰੜ ਤੋਂ ਜੀ।
ਹਾਂਜੀ,
ਹਾਂਜੀ ਸ਼ਰਮਾ ਜੀ, ਖਰੜ ਤੋਂ ਬੋਲ ਰਹੇ ਹੋ ਤੁਸੀਂ। ਅ, ਇਹ ਬੜੀ ਵੱਡੀ ਖਬਰ ਜਿਹੜੀ ਸਾਡੇ ਸਾਹਮਣੇ ਆਈ ਹੈ, ਸਾਡੇ ਨਾਲ ਪਿੰਡ ਦੇ ਲੋਕ ਵੀ ਜੁੜੇ ਹੋਏ ਨੇ। ਸਾਫ਼ ਤੌਰ ਤੇ ਇਹਨਾਂ ਦੇ ਪਿੰਡ ਜਿਹੜੇ ਤਿੰਨ ਪਿੰਡਾਂ ਦੇ ਵਿਕਾਊ ਕਰਤੇ ਨੇ।
ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਸਰ, ਬਿਲਕੁਲ। ਦੇਖੋ, ਅਸੀਂ ਵੀ ਖਬਰ ਇਹ ਦੇਖ ਰਹੇ ਹਾਂ। ਦੇਖੋ, ਬਹੁਤ ਜਿਹਨੂੰ ਕਹਿ ਦਿੰਦੇ ਆ ਇੱਕ, ਇਹਨੂੰ ਅਸੀਂ ਕਹਿ ਦਿੰਦੇ ਆ ਵੀ ਮਤਲਬ ਮਤਲਬ ਜਿਵੇਂ ਕਹਿੰਦੇ ਨੇ, ਬਹੁਤ ਚੰਗੀ ਗੱਲ ਨਹੀਂ ਜੀ ਹੈ,
ਜੀ
ਹੂੰ
ਕਿਉਂਕਿ ਪੰਜਾਬ ਦੇ ਵਿੱਚੋਂ ਅਗਰ ਕੋਈ ਪਿੰਡ ਵਿਕਾਊ ਦਾ ਗੱਲ ਕਰਦਾ ਜਾਂ ਕੋਈ ਪਿੰਡ ਵਿਕਾਊ ਤੇ ਬੋਰਡ ਲਾਉਂਦੇ ਆ ਜਾਂ ਲੋਕ ਕਹਿੰਦੇ ਵੀ ਅਸੀਂ ਪਿੰਡ ਵੇਚਣਾ ਜੀ, ਦੇਖੋ ਉਹਦਾ ਕਾਰਨ ਜਿਹੜੀ ਇਹ ਪਿੰਡ ਦੀ ਗੱਲ ਚੱਲਦੀ ਹੈ ਸਰ, ਜਿੱਥੇ ਤੱਕ ਮੇਰੀ ਸਮਝ ਹੈ ਜਾਂ ਜਿੰਨੀ ਕਿ ਮੈਂ ਜਾਣਕਾਰੀ ਵੀਡੀਓ ਦੇਖ ਕੇ ਲਈ ਹੈ, ਕੋਈ ਗੈਸ ਦੀ ਫੈਕਟਰੀ ਫੁਕਟਰੀ ਲੱਗ ਰਹੀ ਹੈ ਸਰ ਇਸ ਪਿੰਡ ਦੇ
ਜੀ ਹੂੰ,
ਹੂੰ
ਜੀ ਜੀ ਜੀ
ਨੇੜੇ ਤੇੜੇ ਜੀ। ਤੇ ਉਹ ਬੰਦਾ ਜਿਹੜਾ ਲਾ ਰਿਹਾ ਉਹ ਪਿੰਡ ਦਾ ਹੀ ਵਾਸੀ ਹੈ, ਲੇਕਿਨ ਰਹਿੰਦਾ ਕਿਤੇ ਦਿੱਲੀ ਸੀਗਾ ਜੀ ਉਹ।
ਜੀ ਜੀ
ਜੀ।
ਮਤਲਬ ਕਹਿਣ ਦਾ ਇਹ ਹੈ ਵੀ ਜਿਵੇਂ ਅਸੀਂ ਵੀ ਗੱਲਬਾਤ ਸੁਣ ਰਹੇ ਸੀਗੇ ਵੀ ਜਦੋਂ ਸਾਰੇ ਇਕੱਠ ਹੋਇਆ, ਮਤਲਬ ਪ੍ਰਸ਼ਾਸਨ ਦੇ ਬੰਦੇ ਬੈਠੇ, ਪਿੰਡ ਦੇ ਬੰਦੇ ਬੈਠੇ ਤੇ ਉਹ ਮੇਨ ਬੰਦਾ ਵੀ ਬੈਠੇ ਆ, ਤੇ ਜਦੋਂ ਸਾਰੀ ਗੱਲਬਾਤ ਹੋ ਗਈ ਤੇ ਬਾਅਦ ਚ ਐਂਡ ਦੇ ਵਿੱਚ ਬੰਦਾ ਉੱਠਣ ਲੱਗਿਆ, ਉੱਠ ਕੇ ਕਹਿੰਦਾ ਵੀ ਮੈਂ ਜੇ ਮੇਰੀ ਫੈਕਟਰੀ ਨਾ ਲੱਗਣ ਦਿੱਤੀ ਮੈਂ ਨਹਿਰ 'ਚ ਛਾਲ ਮਾਰ ਦੂੰਗਾ ਜੀ।
ਹੂੰ
ਹੂੰ
ਦੇਖੋ ਸਰ, ਇੱਕ ਪਾਸੇ ਤਾਂ ਇੱਕ ਅਸੀਂ ਬੰਦੇ ਦੀ ਗੱਲ ਕਰਦਾ ਵੀ ਬੰਦੇ ਨੂੰ ਘਾਟਾ ਹੋ ਰਿਹਾ ਜਾਂ ਵਾਧਾ ਹੋ ਰਿਹਾ ਜਾਂ ਮਰਨ ਮਰਾਉਣ ਦੀ ਗੱਲ ਕਰ ਰਿਹਾ, ਇੱਕ ਪਾਸੇ ਕਿੰਨੀ ਪਬਲਿਕ ਹੈ, ਕਿੰਨੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਸਾਹਮਣਾ ਕਰੂ।
ਸੰਜੀਵ ਜੀ, ਸ਼ਰਮਾ ਜੀ, ਇਸ ਵੇਲੇ ਫੋਨ ਦੇ ਉੱਪਰ ਉਹ ਕੁਲਵੀਰ ਜੀ ਵੀ ਲਾਏ ਹੈਗੇ ਨੇ, ਜੇ ਤੁਸੀਂ ਡਾਇਰੈਕਟ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ, ਕੋਈ ਉਹਨਾਂ ਨੂੰ ਸਲਾਹ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ।
ਜੀ।
ਬਿਲਕੁਲ ਸਰ, ਦੇਖੋ ਸਾਡੀ ਸਲਾਹ ਹੈ, ਸਾਡੀ ਤਾਂ ਹਮਾਇਤ ਹੈ ਵੀ ਅਗਰ ਕੋਈ ਤੁਹਾਡੇ ਪਿੰਡ ਨੂੰ ਕੋਈ ਚੀਜ਼ ਨੁਕਸਾਨ ਪਹੁੰਚਾਉਂਦੀ ਹੈ, ਪਹਿਲੀ ਗੱਲ ਹੈ ਸਰਕਾਰਾਂ ਵੱਲੋਂ ਹੀ ਸੋਚਣਾ ਚਾਹੀਦਾ ਵੀ ਕਿਸੇ ਚੀਜ਼ ਨੂੰ ਪਾਸ ਕਰਨ ਤੋਂ ਪਹਿਲਾਂ ਅਸੀਂ ਕੋਈ ਚੀਜ਼ ਪਾਸ ਕਰਦੇ ਹਾਂ, ਜਿਹੜਾ ਵੀ ਡਿਪਾਰਟਮੈਂਟ ਪ੍ਰਸ਼ਾਸਨ ਪਾਸ ਕਰਦਾ ਉਹ ਚੀਜ਼ ਨੂੰ ਪਹਿਲਾਂ ਦੇਖਣਾ ਚਾਹੀਦਾ ਵੀ ਇੱਥੇ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ, ਲੋਕਾਂ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ, ਜ਼ਮੀਨ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ। ਉਸ ਤੋਂ ਬਾਅਦ ਫਿਰ ਇਹ ਚੀਜ਼ਾਂ ਦੀ ਪਾਸਿੰਗ ਹੋਣੀ ਚਾਹੀਦੀ ਹੈ ਜੀ।
ਹੂੰ।
ਬਿਲਕੁਲ ਕੁਲਵੀਰ ਜੀ, ਤੁਹਾਡੇ ਤੋਂ ਹਮਾਇਤ ਜਤਾ ਰਹੇ ਨੇ ਸ਼ਰਮਾ ਜੀ ਖਰੜ ਤੋਂ।
ਨਹੀਂ ਬਿਲਕੁਲ ਜੀ, ਧੰਨਵਾਦ ਜੀ ਸ਼ਰਮਾ ਜੀ।
ਜੀ
ਤੇ ਸ਼ਰਮਾ ਜੀ ਵਰਗੇ ਰੋਜ਼ ਮੈਨੂੰ ਕਾਲਾਂ ਬਹੁਤ ਆ ਰਹੀਆਂ ਨੇ ਇਹਨਾਂ ਵੀਰਾਂ ਦੀਆਂ ਕਿ ਤੁਸੀਂ ਇਸ ਤਰੀਕੇ ਦਾ ਉਪਰਾਲਾ ਕਰੋ, ਤੁਸੀਂ ਇਸ ਤਰੀਕੇ ਦਾ ਉਪਰਾਲਾ ਕਰੋ।
ਜੀ ਹੂੰ
ਸਾਨੂੰ ਬਹੁਤ ਸਪੋਰਟ ਮਿਲ ਰਹੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਲਗਾਤਾਰ
ਜੀ।
ਜੀ
ਕਾਲਾਂ ਆ ਰਹੀਆਂ ਨੇ ਮੈਨੂੰ। ਤੇ ਮੈਂ ਮੈਨੂੰ ਇਹ ਕਹਿੰਦਾ ਵੀ ਮਤਲਬ ਰਾਤ ਦੇ ਦਸ ਦਸ ਵਜੇ ਤੱਕ ਲੋਕਾਂ ਦੀ ਸਾਨੂੰ ਸਹਿਮਤੀ ਸਾਡੇ ਨਾਲ ਸਪੋਰਟ ਕਰਨ ਦੀ ਵੀ ਆ ਰਹੀ ਆ ਵੀ ਅਸੀਂ ਤੁਹਾਡੇ ਨਾਲ ਆ।
ਹੂੰ ਜੀ।
ਪਰ ਗੱਲ ਇਹ ਆ ਵੀ ਲੋਕ ਤਾਂ ਸਾਡੇ ਨਾਲ ਨੇ, ਪਰ ਸਾਡੇ ਪਿੰਡ ਦਾ ਹੀ ਬੰਦਾ ਸਾਡੇ ਪਿੰਡ ਦਾ ਦੁਸ਼ਮਣ ਬਣ ਚੁੱਕਿਆ ਜੀ।
ਹੂੰ।
ਚਲੋ ਪਰਮਾਤਮਾ ਉਹਨਾਂ ਨੂੰ ਵੀ ਸਮਝ ਲਿਆਵੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਪਿੰਡ ਦਾ ਸਾਥ ਦੇਈਦਾ ਹੁੰਦਾ, ਪਿੰਡ ਤੋਂ ਵੱਖਰੇ ਨਹੀਂ ਚੱਲੀਦਾ ਹੁੰਦਾ ਹੈਗਾ।
ਜੀ ਨਹੀਂ, ਪਿੰਡ ਅੱਜ ਵੀ ਉਹ ਤੋਂ ਪਰੇ ਨਹੀਂ ਹੈਗਾ ਜੀ। ਅਸੀਂ ਪਿੰਡ ਵਾਲੇ ਅੱਜ ਵੀ ਉਹਦੇ ਨਾਲ ਆ ਜੀ, ਅਸੀਂ ਉਹਦੇ ਪੱਖ 'ਚ ਆ ਜੀ।
ਹੂੰ
ਅਸੀਂ ਅੱਜ ਵੀ ਜੇਕਰ ਉਹ ਚੰਗਾ ਪ੍ਰੋਜੈਕਟ ਕੋਈ ਸਾਡੇ ਪਿੰਡ ਲਈ ਲੈ ਕੇ ਆਊਗਾ ਤਾਂ ਅਸੀਂ ਖਿੜੇ ਮੱਥੇ ਉਹਦਾ ਕਬੂਲ ਕਰਾਂਗੇ ਜੀ
ਹੂੰ।
ਹੂੰ ਕੁਲ ਕੁਲਵੀਰ ਜੀ, ਇੱਕ ਕੁਐਸਚਨ, ਲਾਸਟ ਕੁਐਸਚਨ ਕਰਾਂਗਾ ਤੁਹਾਨੂੰ, ਇੱਕ ਲਾਸਟ ਕੁਐਸਚਨ ਕਰੂੰਗਾ ਕਿ ਜਿਹੜੇ ਪਿੰਡ ਦੇ ਤੁਸੀਂ ਦੱਸਿਆ ਸ਼ੇਰ ਸਿੰਘ ਜੀ ਦੇ ਬੇਟੇ ਨੇ?
ਤੇ ਉਹਦਾ ਸਵਾਗਤ ਕਰਾਂਗੇ। ਤੇ ਜੇਕਰ ਉਹ ਆ ਕੋਈ ਜੀ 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 ਸਰ, ਜੀ ਸਰ। ਹਾਂ, ਸ਼ੇਰ ਸਿੰਘ ਜੀ ਦਾ ਬੇਟਾ ਜੀ। ਦੇਖੋ ਕਹਿੰਦੇ ਮੀਡੀਆ ਦੇ ਵਿੱਚ ਨਾਂ ਨਹੀਂ ਲੈਣਾ ਚਾਹੀਦਾ, ਅਵਤਾਰ ਸਿੰਘ ਉਹਨਾਂ ਦਾ ਨਾਮ ਆ, ਪਰ ਸਾਡੀ ਮਜਬੂਰੀ ਆ ਕਿ ਸਾਨੂੰ ਉਸ ਬੰਦੇ ਦਾ ਨਾਂ ਵੀ ਲੈਣਾ ਪੈਂਦਾ
ਜੀ ਜੀ ਜੀ
ਹੂੰ।
ਤੇ ਵੀ ਭਾਈ ਸਾਨੂੰ ਗੱਲ ਰੱਖਣ ਦੇ ਲਈ ਆਪਣੀ ਭਾਈ ਕੌਣ ਆ ਕੌਣ ਨਹੀਂ ਬੰਦਾ ਜੀ।
ਹਾਂ, ਹੁਣ ਮੈਂ ਹੁਣ ਮੈਂ ਤੁਹਾਨੂੰ ਪ੍ਰਸ਼ਨ ਕਰਦਾ ਹੁਣ ਮੈਂ ਤੁਹਾਨੂੰ ਪ੍ਰਸ਼ਨ ਕਰਦਾ ਕਿ ਸ਼ੇਰ ਸਿੰਘ ਜੀ ਜਾਂ ਅਵਤਾਰ ਸਿੰਘ ਕਿਸੇ ਹੋਰ ਪੋਲੀਟੀਕਲ ਪਾਰਟੀ ਨਾਲ ਜੁੜੇ ਹੋਏ ਨੇ ਜਾਂ ਮੌਜੂਦਾ ਸਰਕਾਰ ਨਾਲ ਕਿਤੇ ਉਹਨਾਂ ਦਾ ਤਾਲੁਕਾਤ ਹੈਗੇ ਨੇ?
ਨਹੀਂ ਜੀ ਨਹੀਂ, ਮੈਨੂੰ ਦੇਖੋ ਉਹ ਆਪਾਂ ਨੂੰ ਪਤਾ ਨਹੀਂ ਕਿ ਭਾਈ ਹੁਣ ਖਬਰਾਂ ਉਹਦੀ ਦਸ ਅੱਡੀ ਸੱਦੀ ਮੋਦੀ ਨਾਲ ਵੀ ਹੋਵੇ, ਆਪਾਂ ਇਸ ਗੱਲ ਦੇ ਵਿਸ਼ੇ ਤੇ ਨਹੀਂ ਪੈਣਾ ਹੈਗਾ ਕਿਉਂਕਿ ਉਹ ਕਿਸ ਪਾਰਟੀ ਦੇ ਬੰਦੇ ਨੇ ਜਾਂ ਕਿਸ ਦੇ ਨੇ ਆ, ਹੈ ਤਾਂ ਸਾਡੇ ਨੇ, ਸਾਡੇ ਆਪਣੇ ਚਾਚੇ ਤਾਏ ਨੇ, ਸਾਡੇ ਸਾਡੇ ਪਿੰਡ ਦੇ ਵਿੱਚੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਸ ਗੱਲ ਦੇ ਵਿੱਚ ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿ ਉਹ ਇੱਕ ਆਪਣੇ ਕੁਝ ਪੈਸਿਆਂ ਦੇ ਲਾਭ ਲਈ ਜਾਂ ਫਿਰ ਇੱਕ ਕਾਰੋਬਾਰ ਪਿੱਛੇ ਉਹ
ਜੀ ਜੀ ਹੂੰ ਹੂੰ
ਹੂੰ।
ਸਾਰੇ ਪਿੰਡ ਨਾਲ ਬੈਰ ਨਾ ਖੱਟੇ ਤੇ ਨਾਲ ਸਾਡੇ ਪਿੰਡ ਨੂੰ ਦੁਖੀ ਨਾ ਕਰੇ ਤੇ ਸਾਨੂੰ ਉੱਜੜਨ ਤੇ ਮਜਬੂਰ ਨਾ ਕਰੇ।
ਹੂੰ ਹੂੰ
ਸਾਨੂੰ ਅਸੀਂ ਇਹ ਚਾਹੁੰਦੇ ਨਹੀਂ ਹੈਗੇ ਜੀ।
ਹੂੰ ਬਿਲਕੁਲ, ਪਾਰਟੀ ਦੀ ਅਸੀਂ ਗੱਲ ਕਰਨਾ ਵੀ ਨਹੀਂ ਚਾਹੁੰਦੇ ਸੀਗੇ, ਪਰ ਜਦੋਂ ਤੁਸੀਂ
ਜੀ।
ਜੀ
ਕਿਹਾ ਕਿ ਕੇਂਦਰ ਦੀ ਸਕੀਮ ਹੋ ਸਕਦੀ ਹੈ ਤੇ ਪੰਜਾਬ ਵੱਲੋਂ ਤਾਂ ਪਰਮਿਸ਼ਨ ਦਿੱਤੀ ਗਈ ਹੈ ਲਗਾਉਣ ਦੀ।
ਨਹੀਂ ਨਹੀਂ, ਪਰਮਿਸ਼ਨ ਤਾਂ ਦੇਣੀ ਹੈ ਜੀ, ਪੰਜਾਬ ਦੇ ਵਿੱਚ ਫੈਕਟਰੀਆਂ ਦੀ ਪਰਮਿਸ਼ਨ ਦੇਣੀ ਆ, ਉਹ ਫੋਕਲ ਪੁਆਇੰਟ ਏਰੀਆ ਦੇ ਵਿੱਚ ਫੈਕਟਰੀਆਂ ਲੱਗਣ ਤੇ ਅਸੀਂ ਉਹਦੇ ਨਾਲ ਸਹਿਮਤ ਆ ਵੀ ਜਿਹੜੇ ਏਰੀਏ ਚੁਣੇ ਗਏ ਨੇ ਵੀ ਇਹ
ਜੀ ਹੂੰ
ਹੂੰ।
ਫੈਕਟਰੀਆਂ ਹੀ ਲੱਗਣਗੀਆਂ, ਉਹ ਉੱਥੇ ਮਤਲਬ ਲੱਗਣੀਆਂ ਚਾਹੀਦੀਆਂ ਨੇ ਜਿਹੜੀਆਂ ਦੀਆਂ, ਕਿਉਂਕਿ ਫੈਕਟਰੀਆਂ ਦੇ ਖਿਲਾਫ ਨਾ ਅਸੀਂ ਹੈਗੇ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਰੋਜ਼ਗਾਰ ਹੋਵੇ, ਪਰ ਜਿਹੜੀਆਂ ਜਿਹੜੇ ਇਲਾਕੇ ਨੇ ਜਿਹੜਾ ਦੇ ਪਿੰਡ ਵੱਸਦੇ ਨੇ, ਉਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ।
ਹੂੰ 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 ਹੂੰ
ਕੋਈ ਪਲੈਨਿੰਗ ਵੀ ਚੀਜ਼ ਹੁੰਦੀ ਆ ਤੇ ਉਹ ਪਲੈਨਿੰਗ ਬੋਰਡ ਕੀ ਕਰ ਰਿਹਾ?
ਜੀ।
ਜੇ ਬਾਅਦ ਵਿੱਚ ਜਦੋਂ ਚੀਜ਼ਾਂ ਚੱਲ ਜਾਂਦੀਆਂ ਨੇ ਫਿਰ ਪੈਸੇ ਉਹੀ ਅਫਸਰਸ਼ਾਹੀ ਉਹਨਾਂ ਕੋਲੋਂ ਪੈਸੇ ਹਿੱਟਦੀ ਰਹਿੰਦੀ ਆ ਵੀ ਤੁਸੀਂ ਤੁਹਾਡੇ ਖਿਲਾਫ ਐਫ ਆਈ ਆਰ ਆ
ਹੂੰ
ਹੂੰ
ਗਈ ਜੀ, ਤੁਹਾਡੇ ਖਿਲਾਫ ਫਲਾਣੇ ਨੇ ਆਹ ਕਰਤਾ। ਉਸ ਤੋਂ ਪਹਿਲਾਂ ਹੀ ਜਿਹੜੀਆਂ ਪਲੈਨਿੰਗਾਂ ਨੇ, ਅੱਜ ਸੌ ਸਾਲ ਦੀ ਪਲੈਨਿੰਗ ਅੰਗਰੇਜ਼ ਕਰਦੇ ਸੀ, ਕਿ ਤੁਹਾਡੇ ਕੋਲ ਅੱਜ ਦੀ ਪਲੈਨਿੰਗ ਨਹੀਂ ਹੁੰਦੀ ਵੀ ਅਸੀਂ ਕੀ ਇੱਕ ਪਲੈਨਿੰਗ ਕਰੀਏ?
ਹੂੰ ਬਿਲਕੁਲ। ਕੁਲਵੀਰ ਜੀ, ਇਹ- ਇੰਨਾ ਕੁ ਦੱਸ ਸਕਦੇ ਹੋ ਕਿ ਜਿਸ ਜਗ੍ਹਾ ਤੇ ਫੈਕਟਰੀ ਲੱਗਣੀ ਹੈ ਉਹ ਤੁਹਾਡੇ ਰਿਹਾਇਸ਼ੀ ਇਲਾਕੇ ਤੋਂ ਕਿੰਨੇ ਕੁ ਕਿੰਨੇ ਕੁ ਗੈਪ ਤੇ ਹੈ?
ਨਹੀਂ ਜੀ, ਦੇਖੋ ਸਾਰੇ ਚਾਰ ਸੌ ਮੀਟਰ ਵੀ ਤੇ ਪਿੰਡ ਤੋਂ ਆ ਜੀ ਨਾਲ, ਪਰ ਸਾਡੇ ਪਿੰਡ ਦੇ ਜਿਵੇਂ ਆਪਾਂ ਘਰ ਖੇਤਾਂ ਦੇ ਵਿੱਚ ਚਲੇ ਜਾਂਦੇ ਨੇ, ਉਹਦੇ ਘਰ ਨਾਲ ਹੀ ਉਹਦੀ ਕੰਧ ਦੇ ਨਾਲ ਕੰਧ ਮੰਨ ਲਓ ਐ ਸਾਂਝੀਆਂ ਨੇ ਵੀ ਘਰਾਂ ਦੀਆਂ, ਪਰ ਉਂਝ ਜੇ ਆਪਾਂ ਜਿਹੜਾ ਇੱਕ ਲਾਲ ਲੀਕ ਦੇ ਅੰਦਰ ਪਿੰਡ ਕਹਿੰਦੇ ਆ, ਉਹ ਸਿਰਫ ਚਾਰ ਸੌ ਮੀਟਰ ਤੇ ਆ।
ਹੂੰ ਜੀ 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 ਜੀ।
ਚਾਰ ਸੌ ਮੀਟਰ ਵੀ ਵੱਧ ਕਹਿਤਾ ਤਿੰਨ ਸੌ ਮੀਟਰ ਤੇ ਹੀ ਆ ਜੀ,
ਹੂੰ
ਯਾਨੀ ਕਿ ਬਹੁਤ ਕਾਫੀ ਵਿੱਚ ਹੀ ਹੈ ਲਾ ਲਓ।
ਵਿੱਚ ਹੈ ਜੀ। ਮੈਂ ਮਤਲਬ ਤੁਸੀਂ ਪਿੰਡ ਤੋਂ ਖੜ ਕੇ ਤੁਸੀਂ ਉਹਨੂੰ ਦੇਖ ਸਕਦੇ ਹੋ ਜੀ।
ਜੀ
ਹਾਂ ਜੀ ਜੀ,
ਜੀ ਜੀ ਜੀ। ਚਲੋ ਕੁਲਵੀਰ ਜੀ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਆਵਾਜ਼ ਇਸੇ ਤਰ੍ਹਾਂ ਅੱਗੇ ਤੱਕ ਪਹੁੰਚਾਈਏ ਤੇ ਕੋਈ ਨਾ ਕੋਈ ਪ੍ਰ- ਇਹਦਾ ਕੋਈ ਰਾਹ ਨਿਕਲੇ ਤੇ ਹੱਲ ਹੋਵੇ।
ਸ਼ੁਕਰੀਆ।
ਪਿੰਡ ਵੇਚਣਾ ਬਹੁਤ ਬਹੁਤ ਵੱਡੀ ਗੱਲ ਹੈ ਵੀ ਮੈਂ
ਬਿਲਕੁਲ ਜੀ, ਅਸੀਂ ਤੁਹਾਡੀ ਇਹ
ਜੀ।
ਅਸੀਂ ਨਹੀਂ ਚਾ-
ਗੱਲ ਨਾਲ ਸ਼ਾਇਦ ਅਸੀਂ ਕਹਿੰਦੇ ਹਾਂ ਮੁੱਖ ਮੰਤਰੀ ਤੱਕ ਪਹੁੰਚੇ ਜੀ, ਤੇ ਮੁੱਖ ਮੰਤਰੀ ਸਾਡੇ ਪਿੰਡ ਦੀ ਦਰਦ ਨੂੰ ਸਮਝੇ ਤੇ ਸਮਝ ਕੇ ਸਾਡੀ ਇੱਕ ਪ੍ਰੋਜੈਕਟ ਆ ਉਹਨੂੰ ਕੈਂਸਲ ਕਰਾ ਕੇ ਸਾਨੂੰ ਇਹਦੀ ਜਗ੍ਹਾ ਤੇ ਕੋਈ ਹੋਰ ਕੋਈ ਕੋਲਡ ਸਟੋਰ ਜਾਂ ਕੋਈ ਹੋਰ ਪ੍ਰੋਜੈਕਟ ਜੇ ਅਗਰ ਜਿਹੜੇ ਪਿੰਡ ਦੇ ਹਿੱਤ 'ਚ ਆ, ਸਬਜ਼ੀਆਂ ਦੇ ਹਿੱਤ 'ਚ ਆ
ਬਿਲਕੁਲ। ਜੀ ਜੀ। ਹੂੰ
ਹੂੰ
ਜਾਂ ਸਾਡੇ ਲੋਕਾਂ ਦੇ ਹਿੱਤ 'ਚ ਆ, ਕੋਈ ਕਾਲਜ, ਕੋਈ ਯੂਨੀਵਰਸਿਟੀ, ਸਾਡੇ ਸਕੂਲ ਨੂੰ ਪਲੱਸ ਟੂ ਤੱਕ ਕਰਵਾ ਦਿਓ ਹੈ, ਉਹ ਇਸ ਤਰੀਕੇ ਦਾ ਕੋਈ ਪ੍ਰੋਜੈਕਟ ਹੋ ਜਾਵੇ ਤਾਂ ਚੰਗੀ ਗੱਲ ਆ, ਜਿਹੜਾ ਸਾਡੇ ਪਿੰਡ ਦੇ ਲਾਭ ਆਵੇ।
ਹੂੰ ਹੂੰ ਹੂੰ
ਪਰ ਇਹ ਇੰਡਸਟਰੀ ਸਾਡੇ ਪਿੰਡ ਲਈ ਇੱਕ ਘਾਤਕ ਹੈ ਤੇ ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਜੀ।
ਬਿਲਕੁਲ, ਅਸੀਂ ਦੁਆ ਕਰਦੇ ਹਾਂ ਕਿ ਇਹ ਪਿੰਡ ਨਾ ਵਿਕੇ, ਕਿਉਂਕਿ ਬਹੁਤ ਮਾੜੀ ਗੱਲ ਹੈ ਜੇ ਵਿਕਦਾ ਤਾਂ।
ਜੀ।
ਧੰਨਵਾਦ ਜੀ, ਧੰਨਵਾਦ।
ਜੀ ਜੀ।
ਸੋ ਕੁਲਵੀਰ ਸਿੰਘ ਜੀ ਅਹ ਸ਼ੁਕਰੀਆ ਕਰ ਰਹੇ ਸੀ, ਫੋਨ ਕੱਟਤਾ ਆਪਾਂ ਨੇ।
ਹੂੰ ਜੀ।
ਤੇ ਉਹ ਬਹੁਤ ਮ- ਜਿਹੜੀ ਦੁਖਦਾਈ ਗੱਲ ਹੈਗੀ ਆ ਜੇਕਰ ਇਸ ਤਰ੍ਹਾਂ ਪਿੰਡ ਵਿਕਦੇ ਨੇ।
ਹੂੰ
ਮਾਨਸ਼ੂ, ਤੁਸੀਂ ਦੇਖੀ ਸਾਰੀ ਖਬਰ ਆ ਤੇ ਕੀ ਸਮਝ ਸਕਦੇ ਹੈਗੇ ਹੁਣ ਆਪਾਂ ਇਹਦੇ ਬਾਰੇ?
ਜੀ ਜੀ ਬਿਲਕੁਲ। ਹਾਂਜੀ, ਉਹੀ ਹੈ ਸਰ ਕਿ ਦੇਖੋ ਮੇਰੀ ਜਿਹੜੀ ਗੱਲ ਸੀ ਉਹ ਵਿੱਚ ਰਹਿ ਗਈ ਕਿ ਇੱਕ ਪਾਸੇ ਆਪਾਂ ਕਹਿ ਦਿੰਦੇ ਹਾਂ ਕਿ ਸ਼ਹਿਰੀਕਰਨ ਤੇ ਦੂਜੇ ਪਾਸੇ ਜੇਕਰ ਆਪਾਂ ਪਿੰਡਾਂ ਦੀ ਗੱਲ ਕਰੀਏ, ਪਿੰਡ ਦੇਖੋ ਇੰਨੀ ਜ਼ਿਆਦਾ ਹਰਿਆਲੀ ਭਰੇ ਪਿੰਡ ਹੁੰਦੇ ਨੇ ਤੇ ਅਜਿਹੀਆਂ ਜਗ੍ਹਾ ਤੇ ਜਦੋਂ ਕੋਈ ਫੈਕਟਰੀ ਬਣਾਉਂਦਾ ਹੈ ਤਾਂ ਮਾਹੌਲ ਤਾਂ ਦੇਖੋ ਇੱਥੇ ਓਬਵੀਅਸਲੀ ਖਰਾਬ ਹੋਏਗਾ ਹੀ।
ਹੂੰ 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 ਹੂੰ
ਤੇ ਜੇਕਰ ਵਾਤਾਵਰਣ ਦੀ ਵੀ ਆਪਾਂ ਗੱਲ ਕਰੀਏ, ਵਾਤਾਵਰਣ ਕਿੰਨਾ ਜ਼ਿਆਦਾ ਦੂਸ਼ਿਤ ਹੋਵੇਗਾ।
ਹੂੰ
ਲੋਕਾਂ ਉਹ ਉਹ ਲੋਕ ਵੀ ਕਿਤੇ ਨਾ ਕਿਤੇ ਆਪਣੀ ਜਗ੍ਹਾ ਸਹੀ ਨੇ ਕਿ ਬਾਅਦ ਦੇ ਵਿੱਚੋਂ ਤੜਫ ਤੜਫ ਕੇ ਅ, ਤੜਫ ਤੜਫ ਕੇ ਬਿਮਾਰੀਆਂ ਦੇ ਨਾਲ ਮਰਨ ਨਾਲੋਂ ਵਧੀਆ ਕਿ ਅਸੀਂ ਪਹਿਲਾਂ ਹੀ ਇੱਥੋਂ ਚਲੇ ਜਾਈਏ।
ਹੂੰ
ਤਾਂ ਉਹਨਾਂ ਵੱਲੋਂ ਇਹ ਜਿਹੜੇ ਵੱਡੇ ਫੈਸਲੇ ਇੱਥੇ ਲਏ ਗਏ ਨੇ ਤੇ ਹੂੰ
ਬਿਲਕੁਲ। ਇਹਨਾਂ ਸਵਾਲ ਜਿਹੜੇ ਹੈਗੇ ਨੇ, ਜਿੱਥੇ ਫੈਕਟਰੀ ਲਾਉਣ ਵਾਲੇ ਬੰਦੇ ਤੇ ਖੜੇ ਕੀਤੇ ਨੇ, ਉੱਥੇ ਪਲੈਨਿੰਗ ਬੋਰਡ ਤੇ ਵੀ ਕੀਤੇ ਨੇ।
ਜੀ। ਹਾਂਜੀ।
ਪਲੈਨਿੰਗ ਬੋਰਡ ਕਰ ਕੀ ਰਿਹਾ ਹੈਗਾ?
ਹੂੰ
ਅ, ਜਦੋਂ ਕਿ ਫੈਕਟਰੀਆਂ ਇੱਕ ਫੋਕਲ ਪੁਆਇੰਟ ਬਣਾਈ ਜਾਂਦੀ ਹੈ, ਉੱਥੇ ਬਣਦੇ ਹੋਣੇ ਚਾਹੀਦੇ ਹੈਗੇ ਨੇ, ਤੇ ਜੇਕਰ ਇਸ ਤਰ੍ਹਾਂ ਜਨਤਕ ਥਾਵਾਂ ਦੇ ਨੇੜੇ ਅ, ਜਿਹੜੇ ਫੈਕਟਰੀਆਂ ਲੱਗਣਗੀਆਂ, ਫਿਰ ਤਾਂ ਦੁੱਖ ਦਰਦ ਜਿਹੜਾ ਹੈਗਾ ਲੋਕਾਂ ਦਾ ਸਭ ਚੱਲ ਕੇ ਗਈ।
ਹੂੰ ਹੂੰ ਜੀ। ਹੂੰ ਬਿਲਕੁਲ।
ਜੀ।
ਤਾਂ ਹਾਂਜੀ, ਦੇਖੋ ਅੱਜ ਜਿਹੜੀ ਇਹ ਅਸੀਂ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਪਿੰਡ ਜਿਹੜੇ ਨੇ ਉਹ ਆਪਣੇ ਆਪ ਨੂੰ ਇੱਥੇ ਕਿਤੇ ਨਾ ਕਿਤੇ ਸਾਰੇ ਪਿੰਡ ਵਾਸੀਆਂ ਨੇ ਇੱਥੇ ਮਿਲ ਕੇ ਜਿਹੜਾ ਫੈਸਲਾ ਲਿਆ ਕਿ ਸਾਡੇ ਪਿੰਡ ਇੱਥੇ ਵਿਕਾਊ ਨੇ। ਕਿ ਕਿੰਨੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਮੰਦਭਾਗੀ ਜਿਹੜੀ ਅਜਿਹੀਆਂ ਖਬਰਾਂ ਹਰ ਰੋਜ਼ ਹੀ, ਨਿਤ ਰੋਜ਼ ਹੀ ਦੇਖਣ ਨੂੰ ਮਿਲਦੀਆਂ ਨੇ ਸਰ ਆਪਾਂ ਨੂੰ, ਤੇ ਅਜਿਹੀਆਂ ਖਬਰਾਂ ਦੇਖੋ ਹਰ ਰੋਜ਼ ਦੇਖਣ ਨੂੰ ਮਿਲਦੀਆਂ ਨੇ ਤਾਂ ਸਾਡਾ ਵੀ ਜਿਹੜਾ ਕਾਫੀ ਦਿਲ ਹੈ ਉਹ ਦੁਖਦਾ ਹੈ, ਕਿਉਂਕਿ ਦੇਖੋ ਉਹੀ ਗੱਲ ਆ ਜਾਂਦੀ ਹੈ ਕਿ ਪੈਸਿਆਂ ਦੇ ਲਾਲਚ ਦੇ ਵਿੱਚ ਕਹਿ ਲਓ ਜਾਂ ਪੈਸਿਆਂ ਦੇ ਚੱਕਰ ਦੇ ਵਿੱਚ ਕਹਿ ਲਓ ਕਿ ਇੱਥੇ ਹਜ਼ਾਰਾਂ ਜਿਹੜੇ ਲੋਕ ਨੇ ਉਹ ਆਪਣਾ ਘਰ ਛੱਡ ਕੇ ਜਾਣਗੇ, ਕਿਤੇ ਨਾ ਕਿਤੇ ਉਜਾੜ ਹੋ ਜਾਏਗਾ।
ਜੀ
ਇਹ ਚੀਜ਼ ਆਪਾਂ ਕਹਿ ਸਕਦੇ ਹਾਂ ਕਿ ਉਜਾੜ।
ਬਿਲਕੁਲ।
ਹੂੰ ਜੀ ਹੂੰ
ਸਰਕਾਰਾਂ ਦੇ ਵਿੱਚ ਜਦੋਂ ਆ ਜਾਂਦੇ ਨੇ ਲੋਕ, ਉਦੋਂ ਪਿਛਲੀਆਂ ਸਰਕਾਰਾਂ 'ਤੇ ਤਾਂ ਜ਼ਰੂਰ ਇਲਜ਼ਾਮ ਲਗਾ ਲੱਗਦੇ ਨੇ, ਲੇਕਿਨ ਇਸ ਵਾਰ ਮੌਜੂਦਾ ਸਰਕਾਰ ਵੀ ਇਸ ਵਿਸ਼ੇ 'ਚ ਹੋ ਸਕਦਾ ਕਿ ਘਿਰ ਜਾਵੇ।
ਹੂੰ ਜੀ ਹੂੰ
ਜਿਵੇਂ ਕਿ ਕਹਿੰਦੇ ਦੋ ਸਾਲਾਂ ਤੋਂ ਪ੍ਰੋਜੈਕਟ ਚੱਲ ਰਿਹਾ, ਯਾਨੀ ਕਿ ਇਸੇ ਸਰਕਾਰ ਨੂੰ ਹੁਣ ਢਾਈ ਸਾਲ ਹੋਣ ਵਾਲੇ ਹੈਗੇ ਨੇ।
ਹੂੰ ਹੂੰ
ਹੋ ਸਕਦਾ ਕਿ ਇਹਦੀ ਮਿਆਦ ਸਾਰਾ ਕੁਝ ਹੋਇਆ ਹੋਵੇ, ਪਰ
ਹੂੰ
ਹੋਇਆ ਜੋ ਕੁਛ ਵੀ ਹੈਗਾ ਉਹਦੇ ਬਾਰੇ ਆਪਾਂ ਨੂੰ ਪੂਰੀ ਹਕੀਕਤ ਉਦੋਂ ਪਤਾ ਲੱਗੂਗੀ ਜਦੋਂ ਦੂਸਰਾ ਪੱਖ ਵੀ ਸਾਹਮਣੇ ਆਵੇਗਾ।
ਜੀ ਜੀ ਬਿਲਕੁਲ।
ਅਤੇ ਹਾਲਾਂਕਿ ਇਹਦੇ ਉੱਪਰ ਪਰਮਿਸ਼ਨਾਂ ਦੀ ਗੱਲ ਹੋਈ ਹੈ, ਸਾਰਾ ਕੁਛ ਹੋਇਆ, ਪਿੰਡ ਵਾਲੇ ਇੱਕ ਨਹੀਂ, ਦੋ ਨਹੀਂ, ਤਿੰਨ ਪਿੰਡ ਜਿਹੜੇ ਇੱਕ ਇਸ ਫੈਕਟਰੀ ਦੇ ਖਿਲਾਫ ਆਏ ਨੇ।
ਹੂੰ ਹੂੰ ਜੀ
ਕਿਤੇ ਨਾ ਕਿਤੇ ਗੱਲ ਹੈ, ਕਹਿੰਦੇ ਵੀ ਅਸੀਂ ਰੁਜ਼ਗਾਰ ਦੇ ਖਿਲਾਫ ਨਹੀਂ ਹੈਗੀ, ਕੁਛ ਹੋਰ ਕੰਮ ਕਰ ਲੈਣ, ਕੋਲਡ ਸਟੋਰ ਲਗਾ ਲੈਣ ਫੈਕਟਰੀ।
ਹੂੰ ਤੇ ਜੇ ਫੈਕਟਰੀ ਬਣਾਣੀ ਵੀ ਹੈ ਸਰ, ਤਾਂ ਦੇਖੋ ਜਿਵੇਂ ਉਹਨਾਂ ਨੇ ਕਿਹਾ ਕਿ ਕੁਝ ਫੋਕਲ ਪੁਆਇੰਟ ਬਣੇ ਹੁੰਦੇ ਨੇ, ਤਾਂ ਉੱਥੇ ਜਾ ਕੇ ਜੇਕਰ ਉਹ ਲਗਾਉਣ ਵੀ ਫੈਕਟਰੀ ਤਾਂ ਕੋਈ ਐਡੀ ਵੱਡੀ ਦਿੱਕਤ ਦੀ ਗੱਲ ਨਹੀਂ ਹੈ।
ਹੂੰ ਹੂੰ ਕੋਈ ਐਡੀ ਵੱਡੀ ਗੱਲ ਦਿੱਕਤ ਦੀ ਗੱਲ ਨਹੀਂ ਹੈਗੀ।
ਹਾਂਜੀ, ਤੁਸ ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ? ਤੇ ਪਿੰਡ ਵਾਸੀਆਂ ਦੀ ਇਹ ਜਿਹੜੀ ਗੱਲ ਹੈ ਅਸੀਂ ਤੁਹਾਡੇ ਸਾਹਮਣੇ ਵੀ ਪਹੁੰਚਾਈ ਹੈ ਫੋਨ ਦੇ ਰਾਹੀਂ, ਤੁਸੀਂ ਵੀ ਜਿਹੜੇ ਆਪਣੇ ਰਾਏ ਹੈ ਉਹ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਨਾਲ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹੁਣ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦੇ ਰਿਹਾ ਹੈ ਤੇ ਹੁਣ ਆਪਾਂ ਜਿਹੜੀ ਇਸ ਦੀ ਅਪਡੇਟ ਵੀ ਹੈ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ, ਜਿੱਦਾਂ ਵੀ ਇਸ ਦੇ ਉੱਪਰ ਕੋਈ ਵੀ ਅਪਡੇਟ ਜਿਹੜੀ ਆਵੇਗੀ। ਹੁਣ ਇਦਾਂ ਹੀ ਤੁਸੀਂ ਦੇਖਦੇ ਰਹੋ Aone Punjabi Tv ਤੇ ਮੈਨੂੰ ਮਾਨਸੂ ਅਠਵਾਲ ਤੇ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।